ਗਰਮੀ ਦਾ ਮਹੀਨਾ ਪਹਿਲਾਂ ਕੱਢਿਆ।
ਖਾ ਖਾ ਕੇ ਇੰਨੀ ਮੋਟੀ ਹੋਈ ਜਾਂਦੀ ਐ ਇਹ।
ਤੂੰ ਨਹੀਂ ਖਾਂਦੀ ਹੈਗੀ।
ਉਹ ਤਾਂ ਚੱਲ ਜਿਹੇ ਜਿਹਾ ਹੁੰਦਾ ਸਰੀਰ ਠੀਕ ਹੈ, ਤੇ ਆਹ ਕੰਮ ਕੀ ਅੱਗੇ ਰਲ ਮਿਲ ਕੇ ਕਰਦੇ ਸੀ, ਹੁਣ ਕੀ ਗੋਲੀ ਵੱਜ ਗਈ ਤੁਹਾਡੇ?
ਵੱਜ ਗਈ। ਲੋਕ ਹੋਰ ਜਿਹੜੇ ਓਲੇ ਰੱਖਦੇ ਨੇ ਉਹ ਗੁੱਸਾ ਗਾ ਸਾਨੂੰ ਤਾਂ ਗੱਲਾਂ। ਭੈਣ ਨੂੰ ਫੋਨ ਲਾ।
ਤੂੰ ਲਾ ਕੇ ਦੇ ਮੈਨੂੰ।
ਸਿਰੇ ਸਿਰੇ ਚੜਦੀ ਜਾਂਦੀ ਐ ਤਾਂ।
ਕਰਦੀ ਆ ਗੱਲ, ਕੁੜੀ ਨੂੰ ਕਹਿਣੀ ਆ।
ਲੈ ਕਰ ਬੇਬੇ।
ਹੈਲੋ।
ਹਾਂ ਪੁੱਤ ਵਿੰਦਰ, ਕਿਵੇਂ ਆ ਪੁੱਤ?
ਹਾਂ, ਠੀਕ ਆ ਮਾਂ, ਤੁਸੀਂ ਦੱਸੋ?
ਉਹ ਮੈਂ ਤਾਂ ਕੀ ਦੱਸਾਂ ਤੈਨੂੰ, ਕਈ ਦਿਨ ਹੋ ਗਏ ਕਹਿੰਦੀ ਨੂੰ ਵੀ ਤੂੰ ਭਾਈ ਗੇੜਾ ਮਾਰ ਜਾ, ਗੇੜਾ ਮਾਰ ਜਾ। ਅੱਜ ਤੁਰੀ ਆ ਕਿ ਨਹੀਂ ਪਿੰਡੋਂ?
ਹਾਂ, ਤੁਰੀ ਹੋਈ ਆਂ, ਬਸ ਆ ਗਈ, ਪਹੁੰਚਣ ਵਾਲੀ ਆਂ, ਆ ਗਈ ਲੈ ਬਸ।
ਆ ਜਾ ਛੇਤੀ, ਤੇ ਨਾਲੇ ਮੈਂ ਤਾਂ ਛੋਟੇ ਨਾਲ ਹੀ ਹੋ ਰਲੂੰਗੀ ਭਾਈ, ਤੇ ਉਹਦੀ ਕਰਾਉਣੀ ਹੈ ਤੈਂ ਵੀ ਆ ਕੇ, ਠੀਕ ਹੈ?
ਅੱਛਾ, ਕੋਈ ਨਾ।
ਹਾਂ, ਮੈਂ ਤਾਂ ਇਹਨਾਂ ਨਾਲ ਹੀ ਰਹੂੰਗੀ, ਛੋਟੇ ਨਾਲ।
ਠੀਕ ਹੈ।
ਹਾਂ।
ਆਹ ਆਉਂਦੀ ਐ ਬੇਬੇ ਤੁਰੀ ਭੈਣ ਤਾਂ।
ਚੱਲ ਚੰਗਾ ਹੋ ਗਿਆ ਆ ਗਈ, ਮੈਂ ਤਾਂ ਉਡੀਕੀ ਜਾਨੀ ਆ ਇਹਨੂੰ।
ਹੋਰ ਚੱਲ, ਕਦੋਂ ਦੀ ਮੈਂ ਤਾਂ ਆਖਿਆ ਸੀ, ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਟਾਈਮ ਨਾ ਲਾ ਦੇ ਕਿਤੇ।
ਹੋਰ ਮਾਂ, ਕਿਵੇਂ ਆ?
ਵਧੀਆ ਪੁੱਤ, ਤੂੰ ਦੱਸ।
ਠੀਕ ਹੈ ਭੈਣੇ?
ਹਾਂ, ਠੀਕ ਆ।
ਬੈਠ ਜਾ। ਹੋਰ ਸਾਰੇ?
ਠੀਕ ਆ ਜੀ, ਵਧੀਆ?
ਹਾਂ ਬਸ।
ਬਹਿ ਜਾ।
ਬਹਿ ਜਾ।
ਧੰਦਿਆਂ ਚ ਕਿੱਥੋਂ ਆਈਦਾ।
ਹੋਰ ਆਈਂ ਹੁੰਦਾ ਭਾਈ।
ਪਾਣੀ ਲੈ ਕੇ ਆਉਣੀ ਆ ਮੈਂ, ਆ ਗਈ।
ਹਾਂ, ਲੈ ਆ ਪੁੱਤ। ਰਾਏ ਤਾਂ ਸਾਰੀ ਆਪਣੀ ਹੈ ਦੋਨਾਂ ਦੀ, ਤੈਨੂੰ ਪਤਾ ਹੀ ਹੈ, ਹਨਾ?
ਹਾਂ, ਫਿਰ ਜਦੋਂ ਭਤੀਜਦੀਆਂ ਹੀ ਨੇ।
ਤੇ ਹੁਣ ਇਹ ਕੰਮ ਕਰਾ ਜੀ ਕਿਤੇ, ਆਖੇ ਮੈਂ ਜਾਣਾ ਛੇਤੀ।
ਚੱਲ ਬੇਬੇ।
ਨਾ, ਹੁਣ ਤਾਂ ਮੈਂ ਟਾਈਮ ਕੱਢ ਕੇ ਆਈ ਆਂ।
ਪੀ ਲੈਣ ਦੇ, ਤੂੰ ਤਾਂ ਹੁਣ ਸਾਰ ਵਿਚਾਰੀ ਦੇ ਉਹ ਲੱਗ ਗਈ ਐ, ਆਪਦੇ ਝੰਜਟਾਂ ਚ ਆਈ ਐ ਪਹਿਲਾਂ।
ਹੋਰ ਘਰੋਂ ਨਿਕਲਣਾ
ਉਹ ਤਾਂ ਮੈਨੂੰ ਪਤਾ ਹੈ, ਤਾਂ ਹੀ ਤਾਂ ਇਹ ਆਈ ਨਹੀਂ, 3 ਦਿਨ ਹੋ ਗਏ ਸੀ ਮੈਨੂੰ ਤਾਂ ਬੁਲਾਉਂਦੀ ਨੂੰ ਇਹਨੂੰ, ਨਹੀਂ ਟਾਈਮ ਲੱਗਿਆ ਇਹਨੂੰ।
ਆਖੂਗੀ ਮੈਨੂੰ ਆਉਣ ਸਾਰ ਹੀ ਉਹ ਕਰਨ ਲੱਗ ਗਈਆਂ।
ਹੁਣ ਉਹਨਾਂ ਨੂੰ ਪਤਾ ਹੀ ਹੈ।
ਹੁਣ ਕਲੇਸ਼ ਵਧਿਆ ਪਿਆ ਹੈ, ਉਹੀ ਗੱਲ ਫਿਰ।
ਬਾਹਲਾ ਵਧ ਗਿਆ।
ਐਦੂੰ ਉੱਤੇ ਕੀ ਵਧੂਗਾ? ਉਹਦੇ ਇੱਕ ਦੇ ਹੱਥ 'ਚ ਬੋਕਰ।
ਅੱਛਾ।
ਹੈਂ, ਦੂਜੀ ਟੋਕਰਾ ਚੱਕੀ ਖੜੀ।
ਚੰਗਾ।
ਤੇ ਮੈਂ ਗਈ ਵਿੱਚ ਫੇਰ ਪਰੇ ਪਰੇ ਹੋਈ ਕਰੀਆਂ ਮੈਂ।
ਫਿਰ ਲੋਕਾਂ ਨੇ ਤਾਂ ਚੰਗਾ ਦੇਖਿਆ ਹੋਊ ਤਮਾਸ਼ਾ।
ਹਾਂ, ਮੈਂ ਲੋਕਾਂ ਨੇ ਦੇਖਿਆ, ਇੱਧਰ ਖੜੀਆਂ ਮੈਂ ਦੇਖੀਆਂ ਨੇ, ਸਿਰ ਦੀਂਹਦੇ ਸੀਗੇ।
ਮੈਨੂੰ ਐਂ ਲੱਗਦਾ ਯਾਰ, ਬੇਬੇ ਵੀ ਉੱਧਰ ਹੀ ਰਹੂ।
ਹੋਰ ਉਹ ਤਾਂ ਫਿਰ ਉਧਰ ਹੀ ਉਹ ਹੈਗੀ, ਕੀ ਪਤਾ ਹੈਗਾ ਹੁਣ ਕੀ ਕਰੂਗੀ।
ਆਪਣਾ 2 ਕਿੱਲਿਆਂ ਤੇ ਕਿਵੇਂ ਗੁਜ਼ਾਰਾ ਹੋਊ ਫਿਰ?
ਹੁਣ ਜਿੱਧਰ ਪੈਸਾ ਬੰਦਾ ਉਧਰ ਹੀ ਉਹ ਕਰਦਾ ਹੈਗਾ। ਉਹਨੂੰ ਐ ਵੀ ਚੰਗਾ ਨੌਕਰੀ ਤੇ ਲੱਗੇ ਨੇਗੇ।
ਔਖਾ ਹੋ ਜਾਂਦਾ ਯਾਰ ਬਹੁਤ ਜ਼ਿਆਦਾ। ਦੇਖ ਮੈਂ ਕਿੰਨੀ ਮਿਹਨਤ ਕਰਕੇ ਘਰ ਬਣਾਇਆ ਹਨਾ, ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਕੋਈ ਗੱਲ ਵੀ ਨਹੀਂ ਸੀ ਯਾਰ, ਬਹੁਤ ਔਖਾ ਹੋ ਜੂ ਐਂ ਤਾਂ ਆਪਾਂ ਨੂੰ।
ਫਿਰ ਮੈਂ ਤਾਂ ਤੁਹਾਨੂੰ ਕਹਿੰਦੀ ਹੁੰਦੀ ਸੀ ਉਹੀ ਗੱਲ ਵੀ ਤੁਸੀਂ ਤਾਂ ਫਿਰ ਬੰਦਾ ਉਧਰ ਹੀ ਉਹ ਕਰਦਾ ਹੈਗਾ। ਉਹਨੂੰ ਐ ਵੀ ਚੰਗਾ ਨੌਕਰੀ ਤੇ ਲੱਗੇ ਨੇਗੇ।
ਔਖਾ ਹੋ ਜਾਂਦਾ ਯਾਰ ਬਹੁਤ ਜ਼ਿਆਦਾ। ਦੇਖ ਮੈਂ ਕਿੰਨੀ ਮਿਹਨਤ ਕਰਕੇ ਘਰ ਬਣਾਇਆ ਹਨਾ, ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਕੋਈ ਗੱਲ ਵੀ ਨਹੀਂ ਸੀ ਯਾਰ, ਬਹੁਤ ਔਖਾ ਹੋ ਜੂ ਐਂ ਤਾਂ ਆਪਾਂ ਨੂੰ।
ਫਿਰ ਮੈਂ ਤਾਂ ਤੁਹਾਨੂੰ ਕਹਿੰਦੀ ਹੁੰਦੀ ਸੀ ਉਹੀ ਗੱਲ ਵੀ ਤੁਸੀਂ ਤਾਂ ਫਿਰ ਆਪ ਹੀ ਉਹਦੇ ਮਗਰ ਲੱਗੇ ਰਹੇ ਵੀ ਚੰਗਾ ਉਹਨੂੰ ਪੜ੍ਹਾਇਆ, ਚੰਗਾ ਉਹਨੂੰ ਉਹ ਕੀਤਾ, ਉਦੋਂ ਤਾਂ ਫੇਲ ਹੋ ਗਿਆ ਕਦੇ ਮਸਾਂ ਉਹ ਪਾਸ ਹੋਇਆ, ਪਾਸ ਹੋਇਆ ਤਾਂ ਨੌਕਰੀ ਤੇ ਲੱਗ ਗਿਆ। ਹੁਣ ਐਂ ਕਹਿੰਦਾ ਮੇਰੇ ਵਰਗੀ ਕੋਈ ਨਹੀਂ। ਸਕੀਮਾਂ ਤਾਂ ਸਾਰੀਆਂ ਤੂੰ ਦਿੰਨਾ ਹੈਗਾ ਵੀ ਐਂ ਕਰ ਲੈਣਾ, ਐਂ ਕਰ ਲੈਣਾ, ਤੇਰੇ ਨਾਲ ਹੀ ਅਗਲਾ ਐਂ ਕਰਦਾ ਹੈਗਾ ਪਿੱਛੋਂ। ਦੇਖ ਲੈ, ਮਾੜਾ ਮੋਟਾ ਵੀ ਨਹੀਂ ਸੋਚਿਆ।
ਮੈਨੂੰ ਲੱਗਦਾ ਜਿਵੇਂ ਬੇਬੇ ਵੀ ਕਹਿੰਦੀ ਮੈਂ ਉਹਦੇ ਨਾਲ ਹੀ ਰਲੂੰਗੀ।
ਜੱਸੀ।
ਚੱਲ ਹਾਂ ਬੇਬੇ।
ਪੁੱਤ, ਬਿੰਦਰ ਆਈ, ਤੁਹਾਨੂੰ ਪਤਾ ਨਹੀਂ ਲੱਗਿਆ ਗੁਰਮੀਤ?
ਬੇਬੇ, ਅਸੀਂ ਉਹ ਲਸਣ ਜੀ ਦੇਖਦੇ ਸੀਗੇ, ਮੈਂ ਕਿਹਾ ਚੱਲ ਦੇਖ ਲਾਂਗੇ, ਉਹ ਪੱਟ ਦਾਂਗੇ ਉਹਨੂੰ, ਕੱਚੀ ਕੁੱਚੀ ਤਾਂ ਨਹੀਂ ਹੈਗੀ।
ਨਾ, ਹੁਣ ਤਾਂ ਕੀ ਕੱਚੀ ਹੋਊ, ਪੱਟਣ ਵਾਲੀ ਹੈ। ਉਹਨੇ ਮੁੜਨਾ ਹੈ ਭਾਈ।
ਨਾ ਆਉਣੇ, ਹੁਣੀ ਆਈ ਹੈ ਭੈਣ?
ਹਾਂ, ਹੁਣੀ ਆਈ, ਆ ਜਾਓ।
ਆਉਣੇ ਜੀ।
ਆ ਜਾਓ, ਉਹ ਤਾਂ ਕਿਹੜੇ ਵੇਲੇ ਦੀ ਆ ਰਹੀ ਹੈ।
ਚੱਲ ਜਾਉਣੇ ਬੇਬੇ।
ਹੋਰ ਚਲੋ।
ਹੋਰ ਠੀਕ ਹੈ ਭੈਣੇ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹਾਂ, ਠੀਕ ਠਾਕ ਬਈ। ਤੇਰਾ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ, ਅਸੀਂ ਤਾਂ ਉਧਰ ਲਸਣ ਜੀ ਉਹ ਦੇਖਦੇ ਸੀਗੇ।
ਫਿਰ ਕਿੱਦਾਂ ਦੇ ਕਹੀ ਜਾਂਦੇ ਨੇ, ਟਾਈਮ ਕਿਹੜਾ ਲੱਗਦਾ ਹੈ। ਦਾਦੀ ਬਿਮਾਰ ਆ ਇੱਕ, ਉਹ ਮਸਾਂ ਛੱਡ ਕੇ ਆਈ ਆਂ ਉਹਨੂੰ।
ਮੈਂ ਤਾਂ ਕਈ ਦਿਨਾਂ ਦੀ ਫੋਨ ਕਰੀ ਜਾਂਦੀ ਸੀਗੀ।
ਘਰ ਦੇ ਕੰਮਾਂ ਚੋਂ ਕਢਾਇਆ ਜਾਂਦਾ ਹੈ।
ਕਚੀਰਾ ਦਾ ਬਾਹਲਾ ਪਿਆ ਪਿਆ ਇਹਨਾਂ ਦਾ ਤੇ ਆ ਕੇ ਕੁਛ ਕਰ ਇਹਨਾਂ ਦਾ।
ਅੱਛਾ, ਤੁਸੀਂ ਫੋਨ ਕੀਤਾ ਭੈਣ ਨੂੰ?
ਹੋਰ ਮੈਂ ਕਰਿਆਗਾ।
ਅੱਛਾ।
ਹੋਰ ਬਾਹਲਾ ਰੱਖਿਆ ਕੰਮ ਹੈ।
ਇਹ ਕਹਿੰਦੀ ਮੈਂ ਭੱਜੀ ਭਜਾਉਂਦੀ ਆਈ ਆ, ਕਹਿੰਦੀ ਦੱਸ ਕੀ ਹੋ ਗਿਆ।
ਬਸ ਕੀ ਪਤਾ ਭੈਣੇ ਕਿਹਨੇ ਵਿੱਚ ਹੋਈ ਗੱਲ।
ਭੈਣ, ਤੁਸੀਂ ਕਿਵੇਂ ਮਰਜ਼ੀ।
ਸਾਡੇ ਘਰ ਨੂੰ ਨਜ਼ਰਾਂ ਲੱਗ ਗਈਆਂ।
ਹੋਰ ਕੀ ਹੈ ਭਾਈ, ਨਜ਼ਰ ਹੀ ਹੋ ਗਈ।
ਨਜ਼ਰ ਫਿਰ ਹੁਣ ਇੰਨਾ ਵਾਧਾ ਵਧਾ ਲਿਆ ਤੁਸੀਂ ਤਾਂ, ਕਹਿੰਦੇ ਬਾਹਲੀ ਲੜੋ ਲੜਾਈ ਹੋਈ।
ਬਸ ਕੀ ਪਤਾ ਹੁਣ।
ਅੱਜ ਤਾਂ ਇਹਨਾਂ ਨੇ ਕਸਰ ਹੀ ਨਹੀਂ ਛੱਡੀ ਦੋਨਾਂ ਭੈਣਾਂ ਨੇ ਭਾਈ।
ਫਿਰ ਰੋਜ਼ ਰੋਜ਼ ਨਾਲੋਂ ਤਾਂ ਉਹੀ ਗੱਲ ਅੱਡ ਠੀਕ ਹੈ ਫਿਰ।
ਚੱਲ ਭਾਈ, ਜਿਵੇਂ ਤੁਸੀਂ ਕਰਦੇ ਹੋ ਉਵੇਂ ਕਰ ਦੋ ਹਨਾ ਵੀ, ਅਸਾਂ ਕਾਸੇ ਨਾ ਅਸੀਂ ਪਹਿਲਾਂ ਬੋਲਿਆ ਨਾ ਅਸੀਂ ਹੁਣ ਬੋਲੀਏ, ਅਸੀਂ ਤਾਂ ਆਪਦਾ।
ਨਾ ਫਿਰ ਇਹ ਜੇ ਨਾ ਆਹ ਇਕੱਠ ਨਾਲ ਤਾਂ ਫਿਰ ਲੈਦੇ ਹੀ ਚੰਗੇ, ਠੀਕ ਹੈ ਨਾ?
ਤੁਸੀਂ ਵੀ ਬੋਲ ਪਾਓ, ਤੁਸੀਂ ਐ ਬੈਠੋ ਚੁੱਪ ਕਰੇ।
ਬਸ ਕੋਈ ਨਹੀਂ, ਜਿਵੇਂ ਭੈਣ ਕਰ ਦੂ ਠੀਕ ਆ ਬਸ।
ਹਾਂ।
ਜਿਵੇਂ ਕਰਦੀ ਕਰ।
ਭੈਣ ਤਾਂ ਫਿਰ ਹੁਣ ਜਦੋਂ ਬਈ ਕੱਟਦੀਆਂ ਹੀ ਨਹੀਂ ਹੈਗੀਆਂ, ਫਿਰ ਇੱਕ ਕੰਮ ਤਾਂ ਫਿਰ ਕਰਨਾ ਹੀ ਪੈਂਦਾ, ਜਦੋਂ ਇਕੱਠ ਨਿਭੇ ਨਾ ਫਿਰ ਤਾਂ ਅੱਡ 'ਚ ਹੀ ਫਾਇਦਾ।
ਕਰ ਦਿਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਜ਼ਮੀਨ ਜਮੂਨ ਬਾਰੇ ਦੱਸ ਦੇ ਭਾਈ ਕਿਵੇਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਤੂੰ ਦੱਸ।
ਵਧੀਆ ਵਧੀਆ।
ਇੱਧਰ ਬਹਿ ਜਾਂਦੇ ਜੀ, ਬੇਬੇ ਕੋਲੇ।
ਚੱਲ ਕੋਈ ਨਾ, ਮੈਂ ਖੜ ਜਾਂਦਾ।
ਇੱਧਰ ਹੀ ਆ ਜਾ ਪੁੱਤ, ਬਹਿ ਜਾ।
ਜ਼ਿਆਦਾ ਕੰਮ ਵਧਾ ਲਿਆ ਮੈਂ ਕਿਹਾ।
ਬਸ ਹੁਣ ਤਾਂ ਜਿਹੜਾ ਵਧਣਾ ਸੀ ਵਧ ਗਿਆ ਭਾਈ।
ਹਾਂ।
ਹੁਣ ਮੈਂ ਤਾਂ ਐਂ ਕਹਿਨੀ ਆ, ਐਦੂ ਨਾ ਬਾਹਲਾ ਵਾਧਾ ਵੱਧ ਜੇ ਤੇ ਇਹਨਾਂ ਨੂੰ ਅਲੱਗ ਅਲੱਗ ਕਰ ਦੇ।
ਚੱਲ ਕੋਈ ਨਾ ਭੈਣੇ, ਸੋਨੂੰ ਪਤੀ ਹੈ ਜਿੰਨੀ ਕਿ ਆਪਣੀ ਜਾਇਦਾਦ ਹੈ ਹਨਾ, ਤੁਸੀਂ ਅੱਧਾ ਅੱਧਾ ਘਰ ਕਰ ਦੋ ਦੋਏ ਭਾਈਆਂ ਨੂੰ, ਅੱਧੇ ਦੀ ਜ਼ਮੀਨ ਕਰ ਦੋ।
ਲੈ ਬਾਹਲੀ ਸਿਆਣੀ, ਤੇ ਮੇਰਾ ਹਿੱਸਾ ਕਿੱਧਰ ਜਾਊਗਾ? ਮੇਰਾ ਵੀ ਹਿੱਸਾ ਪਾਓ ਤੀਜਾ, ਤਿੰਨ ਹਿੱਸੇ ਹੋਣਗੇ।
ਹਾਂ ਭਾਬੀ, ਫਿਰ ਇਹਦਾ ਤਾਂ ਤੀਜਾ ਹਿੱਸਾ ਮਾਂ ਦਾ ਤਾਂ ਬਣਨਾ ਹੀ ਆ।
ਕੌਣ ਦੇਊਗਾ ਫੁਲਕੇ? ਰੋਟੀ ਤਾਂ ਮੈਨੂੰ ਹੁਣ ਨਹੀਂ ਮਿਲੀ ਹੁਣ ਤੱਕ, ਮਸਾਂ ਲੈਣੀ ਲੜ ਲੜ ਕੇ।
ਚੱਲ ਭੈਣੇ, ਕਰ ਦੋ ਜਿਵੇਂ ਕਰਨਾ ਹੈਗਾ।
ਤਿੰਨ ਹਿੱਸੇ ਪਾਓ ਭਾਈ।
ਨਾ, ਤਿੰਨ ਹਿੱਸੇ ਤਾਂ ਹੋਣਗੇ ਹੀ ਹੁਣ, ਜਿੰਨੇ ਕਿੱਲੇ, 6 ਕਿੱਲੇ ਲਾ ਲਓ ਤੁਹਾਡੇ ਜ਼ਮੀਨ ਦੇ, ਦੋ ਦੋ ਹੋ ਜਾਣਗੇ।
ਚੱਲ ਕਿਵੇਂ ਮਰਜ਼ੀ ਕਰ ਲਓ।
ਕਿੱਧਰ ਰਹਿ ਕੇ ਰਾਜੀ ਆਂ?
ਮੈਂ ਤਾਂ ਭਾਈ ਛੋਟੇ ਬੰਨੀ ਰਹੂੰ, ਸਿੱਧੀ ਜਿਹੀ ਗੱਲ।
ਦੇਖ ਲੈ ਹੁਣ ਫਿਰ ਰੋਜ਼ ਰੋਜ਼
ਬਸ ਦੇਖ ਲਿਆ, ਛੋਟੇ ਨਾਲ ਰਹੂੰਗੀ।
ਫੇਰ ਜਿੱਧਰ ਰਹੂਗੀ ਉੱਧਰ ਹੀ ਹਿੱਸਾ ਰਹੂਗਾ
ਹਾਂ, ਉੱਧਰ ਹੀ।
ਚੱਲ ਭੈਣੇ, ਜਿਵੇਂ ਮਰਜ਼ੀ ਕਰ ਲਓ, ਅਸੀਂ ਤਾਂ ਕੁਛ ਨਹੀਂ ਕਹਿੰਦੇ ਹੈਗੇ। ਅਸੀਂ ਤਾਂ ਬਹੁਤ ਕੀਤਾ ਸੀ ਇਹਨਾਂ ਦਾ, ਆਪਦੇ ਸਮਝੇ ਤੀ, ਪਰ ਇਹਨਾਂ ਨੇ ਨੀ ਸਾਨੂੰ ਹੁਣ ਤੱਕ ਉਹ ਕਰਤਾ।
ਅਸੀਂ ਵੀ ਭਾਬੀ ਤੁਹਾਨੂੰ ਆਪਦਾ ਸਮਝਿਆ ਸੀ।
ਤੁਸੀਂ ਬਾਈ ਕਿਧਰੇ ਬੈਂਕਾਂ 'ਚ ਖਾਤੇ, ਕਿਧਰੇ ਚੋਰੀਓਂ ਪੈਸੇ ਦੇਤੇ ਕਿਸੇ ਨੂੰ, ਕਦੇ ਕੁਛ ਕਦੇ ਕੁਛ, ਅਸੀਂ ਪੁੱਛਿਆ ਨਹੀਂ ਹੈਗਾ।
ਗੋਰੇ, ਇਹ ਤਾਂ ਤੈਨੂੰ ਗਲਤ ਹੋ ਗਈ, ਅਸੀਂ ਤਾਂ ਸਾਰਾ ਪਤਾ ਕੀਤਾ। ਇਹਨੇ ਤਾਂ ਉਹ ਰੇ ਕਟਾਉਣੀ ਸੀ ਉੱਥੇ, ਤਾਂ ਉਹਨਾਂ ਨੂੰ ਕਹਿ ਕੇ ਆਇਆ ਸੀ ਵੀ ਬਾਰੀ ਲਵਾ ਦਿਓ।
ਉਹ ਤਾਂ ਬਸ ਭਾਬੀ ਹੁਣ ਨਾ ਸਫਾਈਆਂ ਦਿਓ, ਅਸੀਂ ਕੁਛ ਨਹੀਂ ਆਂਦੇ।
ਉਹਨੇ ਤਾਂ ਫੋਨ ਕੀਤਾ ਤੇ ਬੈਂਕ ਚੋਂ ਅੰਸ ਕੱਢੀ ਵੀ ਭਾਈ ਆ ਜਾ, ਵੀ ਤੇਰੀ ਬਾਰੀ ਆ ਗਈ, ਵੀ ਉਹਦੀ ਕਟਵਾ ਲਾ ਰੇ।
ਚੱਲ ਅੱਡ ਹੋ ਕੇ ਪਤਾ ਹੀ ਲੱਗ ਜੂ ਕਿਹੜਾ ਕਿਹਦਾ ਹੈ ਕਿਹੜਾ ਕਿਹਦਾ।
ਇਹ ਬੋਲਦਾ ਨਹੀਂ, ਜੇ ਬੋਲਦਾ ਹੁੰਦਾ ਫਿਰ ਕਾਹਨੂੰ ਉਹ ਹੁੰਦਾ। ਇਹ ਤਾਂ ਨਾ ਆਪ ਬੋਲਿਆ ਨਾ ਮੈਨੂੰ ਕਹਿੰਦਾ ਚੁੱਪ ਚੁੱਪ, ਕੋਈ ਨਾ ਚੁੱਪ ਕਰ ਜਾ।
ਅਸੀਂ ਵੀ ਚੁੱਪ ਹੀ ਰਹੇ ਆ ਉਦੋਂ ਦੇ।
ਅਸੀਂ ਕਿਹੜਾ ਬੋਲਦੇ ਆ ਭੈਣੇ, ਅਸੀਂ ਵੀ ਤਾਂ ਚੁੱਪ ਹੀ ਰਹਿੰਦੇ ਆ, ਕਿੱਦੇ ਬੋਲੇ ਸੀ ਤੁਹਾਡੇ ਮੂਹਰੇ?
ਹਾਂ, ਗਾਹਾਂ ਉੱਥੇ ਪੇਕਿਆਂ ਤੱਕ ਫਰਕ ਪੈਣਗੇ ਸਾਡੇ।
ਚੱਲ ਹੁਣ ਬਾਹਲਾ ਕਰੋ ਭੈਣੇ,
ਉਹ ਤਾਂ ਭਾਈ ਤੁਸੀਂ
ਉਹ
ਨਿਬੇੜੋ ਬਸ।
ਦੇਖਣਾ, ਉਹ ਤੁਸੀਂ ਦੇਖਣਾ ਸੀ, ਮੈਂ ਨਹੀਂ ਚਾਹੁੰਦੀ ਹੈਗੀ ਤੁਸੀਂ।
ਕਿਹਦੀ ਕਰਾਉਣਗੇ ਐਂ ਦੱਸ ਪਹਿਲਾਂ, ਕਿਹਦੀ ਨਹੀਂ ਕਰਾਉਣਗੇ ਦੋ?
ਚੱਲ ਹੁਣ ਤਾਂ ਘਰ ਦੇ ਵੀ ਤਿੰਨ ਹਿੱਸੇ ਕਰ ਲਓ ਤੇ ਜ਼ਮੀਨ ਦੇ ਵੀ ਆਪਦੇ ਤਿੰਨ ਹਿੱਸੇ ਕਰ
ਹਾਂ
ਨਹੀਂ ਫਿਰ ਬੇਬੇ ਨੇ ਤਿੰਨ ਹਿੱਸੇ ਕੀ ਕਰਨੇ ਨੇ?
ਲਓ।
ਬੇਬੇ ਨੂੰ ਇੱਕ ਬੈਠਕ ਪਾ ਕੇ ਸਾਂਝੀ ਉੱਥੇ ਦੇ ਦਾਂਗੇ, ਬੇਬੇ ਬਹਿ ਜਾ ਕਰੂ, ਚੱਲ ਜ਼ਮੀਨਾਂ ਦਾ ਠੇਕਾ ਲੈ ਲਿਆ ਕਰੇ ਸਾਥੋਂ।
ਨਾ ਭਾਈ, ਰੋਟੀ ਨਹੀਂ ਦੇਣੀ ਕਿਸੇ ਨੇ, ਮੈਨੂੰ ਪਤਾ ਹੈ ਤੁਹਾਡਾ ਦੋਨੇ ਭੈਣਾਂ ਦਾ। ਉਹ ਆਖੋ ਤੋਂ ਲੈ ਲਾ, ਉਹ ਆਖੋ ਤੋਂ ਲੈ ਲਾ।
ਨਹੀਂ ਬੇਬੇ, ਤੈਨੂੰ ਇੱਕ ਬੈਠਕ ਕਮਰਾ ਵਧੀਆ ਪਾ ਕੇ ਦੇ ਦਾਂਗੇ, ਬਾਥਰੂਮ ਲੈਣ ਅਟੈਚ ਕਰਾ ਦਾਂਗੇ, ਨਾਲ ਭੈਣ ਨੂੰ ਠੇਕਾ ਦੇ ਦਿਆ ਕਰਾਂਗੇ ਅਸੀਂ ਦੋਏ।
ਬਸ ਭੈਣੇ, ਜਦੋਂ ਹੁਣ ਬੇਬੇ ਨੇ ਆਪ ਹੀ ਕਹਿਤਾ ਵੀ ਸਾਡੇ ਨਾਲ ਰਲੂਗੀ, ਫਿਰ ਤੁਸੀਂ
ਨਾ, ਮੇਰਾ ਤਾਂ ਹਿੱਸਾ ਤੀਜਾ ਮੈਨੂੰ ਮਿਲਣਾ ਚਾਹੀਦਾ, ਘਰ ਦਾ ਵੀ ਤੇ ਜ਼ਮੀਨ ਦਾ ਵੀ। ਜਿਹੜਾ ਮੈਨੂੰ ਸਾਂਭੂਗਾ ਉਹਦਾ ਹੋਊਗਾ ਉਹ ਹਿੱਸਾ।
ਫਿਰ
ਹਾਂ, ਜਿੰਨਾ ਚਿਰ ਜਿਉਂਦੀ ਹੈ ਫਿਰ।
ਹਾਂ,
ਉਧਰੋਂ ਇੰਨੇ ਪੈਸੇ ਸਾਡੇ ਕੁੜੀ ਤੇ ਲੱਗੀ ਜਾਂਦੇ ਨੇਗੇ ਸਾਰਾ ਦਿਨ।
ਉਹ ਤਾਂ ਲੱਗੀ ਜਾਂਦੇ। ਉਹ ਤਾਂ ਜਦੋਂ ਹੁਣ ਇਹ ਵੀ ਕੰਮ ਕਰਦਾ ਸੀਗਾ, ਕਮਾਈ ਇਹਦੀ ਵੀ ਘਰੇ ਹੀ ਆਉਂਦੀ ਸੀ, ਇਹ ਕਿਹੜਾ ਕਿਤੇ ਜਮ੍ਹਾਂ ਕਰਾਈ ਜਾਂਦੀ।
ਚੱਲ ਕੋਈ ਨਾ ਭੈਣੇ, ਕਰ ਦੋ ਜਿਵੇਂ ਕਰਨਾ, ਚੱਲ ਕੋਈ ਨਾ, ਕੋਈ ਨਾ,
ਕਰ ਦੇਣ ਤੇ ਕੋਈ ਨਹੀਂ, ਮੈਂ ਕਰ ਦੂ ਠੀਕ।
ਇਹ ਤਾਂ ਹੁਣ ਲੱਗ ਰਹਿਣ 'ਚ ਹੀ ਫਾਇਦਾ ਭਾਈ।
ਕੋਈ ਨਾ, ਅਗਲਾ ਢਿੱਡ ਤਾਂ ਭਰ ਹੀ ਲਊਗਾ, ਕੋਈ ਕਿਸੇ ਤੇ ਉਹ ਨਹੀਂ ਹੁੰਦਾ।
ਚੱਲ ਭੈਣੇ ਕਰਦੇ ਤੂੰ ਬਸ, ਤੈਨੂੰ ਪਤਾ ਹੀ ਆ।
ਹਾਂ, ਕਹਿ ਦੇ ਭਾਈ ਜਿਵੇਂ ਜਿਵੇਂ ਤੈਨੂੰ ਠੀਕ ਲੱਗਦਾ ਕਰਦੇ ਬਸ, ਰੋਜ਼ ਰੋਜ਼ ਦੇ ਪੰਗੇ ਨੇ।
ਬਾਹਲੇ ਪੈਸੇ ਵਾਲੇ ਵੀ ਢਿੱਡ ਭਰ ਲੈਣਗੇ, ਘੱਟ ਵਾਲੇ ਵੀ ਭਰ ਲੈਣਗੇ, ਕੋਈ ਗੱਲ ਨਹੀਂ।
ਬਸ ਜ਼ਮੀਨ ਦਾ ਦੇਖ ਲਓ ਹੁਣ ਕਿੰਨੇ 6 ਕਿੱਲੇ ਨੇ, ਦੋ ਦੋ ਹੋ ਜਾਣਗੇ।
ਬਸ ਦੋ ਦੋ ਹੋ ਜਾਣਗੇ।
ਹਾਂ, ਘਰ ਅੰਗ ਲਓ ਆਪਦਾ ਜਿਵੇਂ।
ਹਾਂ,
ਘਰ ਦਾ ਕਰ ਦਿਓ ਬਸ, ਘਰ ਦਾ ਵੀ ਨਿਬੇੜ ਦਿਓ ਫਿਰ।
ਚੱਲ ਉਹ ਅਸੀਂ ਐਂ ਕਹਿਣੇ, ਚੱਲ ਭੈਣੇ ਹਨਾ, ਅੱਡ ਤਾਂ ਹਰੇਕ ਹੀ ਹੁੰਦਾ ਹੈਗਾ। ਹੁਣ ਇਹ ਤਾਂ ਜਿਵੇਂ ਆਪਦਾ ਕੰਮ ਤੇ ਲੱਗਿਆ ਹੋਇਆ ਹੈਗਾ, ਚੱਲ ਜਿਵੇਂ ਬੇਬੇ ਵਾਲੀ ਤੇ ਇਹ ਸਾਨੂੰ ਦੇ ਦਿਆ ਕਰਨਗੇ ਦੋ, ਅਸੀਂ ਇਹਨੂੰ ਠੇਕਾ ਦੇ ਦਿਆ ਕਰਾਂਗੇ, ਹੋਰ ਨੂੰ ਵੀ ਦੇਣਗੇ। ਸਾਂਝੀ ਇੱਕ ਮੋਟਰ ਵਿੱਚ ਸ਼ਰੀਕ ਵੜੂਗਾ, ਵਾਲਾ ਉਹ ਹੋ ਜਾਂਦਾ, ਚੱਲ ਸਾਨੂੰ ਸਹਾਰਾ ਹੋ ਜਾਂਦਾ ਨਾਲ।
ਉਹ ਤੁਹਾਡੀ ਸਮਰੱਥਾ ਬਾਈ, ਮੈਂ ਕੁਛ ਨਹੀਂ ਬੋਲਦੀ, ਠੀਕ ਹੈ? ਠੇਕੇ ਤੇ ਮੇਰੇ ਵਾਲਾ ਹਿੱਸਾ ਇਹਨਾਂ ਨੂੰ ਦੇਣਾ।
ਹੁਣ ਖੇਤੀ ਤਾਂ ਫਿਰ ਇਹ ਕਰਦਾ ਨਹੀਂ।
ਕੋਈ ਨਾ, ਕੇਰਾਂ ਬੇਬੇ ਅਲੱਗ ਹੀ ਕਰੋ, ਫਿਰ ਦੇਖਾਂਗੇ ਇਹਨਾਂ ਨੂੰ ਦੇਣਾ ਨਾ ਦੇਣਾ।
ਹਾਂ, ਕੇਰਾਂ ਅਲੱਗ ਕਰ ਦਿਓ ਫਿਰ, ਜਿਵੇਂ ਤੁਹਾਡੀ ਠੀਕ ਲੱਗਿਆ ਇਹਨੂੰ ਕਰ ਲੂਗਾ।
ਹਾਂ, ਉਹ ਆਇਆ ਵੀ ਸਾਂਝੇ ਆ ਭੈਣੇ, ਤਾਂ ਤੂੰ ਅਸੀਂ ਵੈਸੇ ਐਂ ਕਹਿਣੇ ਵੀ ਜੇ ਹੋਰ ਕਿਸੇ ਨੂੰ ਦੇਣਗੇ ਤਾਂ ਦੇਣ ਨਾ, ਵੀ ਸਾਨੂੰ ਹੀ ਦੇ ਦੇਣ, ਅਸੀਂ ਕਰ ਲਿਆ ਕਰਾਂਗੇ।
ਠੀਕ।
ਹੁਣ ਇਹਨਾਂ ਤਾਂ ਵਿਚਾਰਾ ਖੇਤੀ 'ਚ ਹੀ ਹੈ, ਦੋ ਉਹ ਕਰਦੇ ਦੋ ਕਿੱਲਿਆਂ ਨਾਲ ਮੋਟਰ ਸਾਂਝੀ ਹੈਗੀ, ਐ ਕੌਣ ਉਹ ਕਰ ਦੂਜੇ ਨੂੰ ਵਿੱਚ ਵਾੜਾਂਗੇ, ਅਗਲਾ ਸਾਡੇ ਨਾਲ ਥੇੜੀ ਆਇਆ ਕਰੂਗਾ।
ਹਾਂ, ਫਿਰ ਖੇਤੀ ਦਾ ਤਾਂ।
ਕੋਈ ਨਹੀਂ, ਬਾਕੀ ਤੂੰ ਦੇਖ ਲੈ ਪੁੱਤ ਜਿਵੇਂ ਕਰਨੀ ਹੋਵੇ ਨਾ।
ਉਹੀ ਲੱਗਦਾ ਭੈਣੇ ਤਨਖਾਹਾਂ ਦਾ ਕੀ ਬਚਦਾ, ਸਾਡੇ ਪੱਲੇ ਵੀ ਨਹੀਂ ਕੁਛ ਬਚਦਾ।
ਕੋਈ ਨਹੀਂ, ਕਹਿਣਾ ਉਹ ਤਾਂ ਕਰੋ ਨਾ, ਅਲੱਗ ਅਲੱਗ ਕਰੋ ਫਿਰ, ਇਹਨਾਂ ਦੀ ਮਰਜ਼ੀ ਹੈ ਤੇ ਇਹਦੀ ਮਰਜ਼ੀ ਹੈ, ਠੀਕ ਹੈ?
ਹਾਂ ਬਈ ਦੇਖ, ਜ਼ਮੀਨ ਦੇ ਤਾਂ ਤਿੰਨ ਹਿੱਸੇ ਹੋ ਗਏ ਹੁਣ।
ਹਾਂ।
ਘਰ ਦੇਖ ਆਪਣਾ ਪੁਰਾਣਾ ਹੀ ਹੈ, ਵੀ ਇਹਨੂੰ 15 ਲੱਖ ਚ ਅੰਗ ਕੇ ਜਾਂ ਤਾਂ ਇਹਨਾਂ ਨੂੰ 10 ਲੱਖ ਦੇ ਦੇ ਦੋ ਹਿੱਸਿਆਂ ਦਾ, ਜਾਂ ਤੂੰ 5 ਲੱਖ ਲੈ ਲੈ ਫਿਰ, ਜਿਹਨੇ ਰੱਖਣਾ ਹੋਊ।
ਭੈਣੇ ਮੇਰੇ ਕੋਲੇ ਪੈਸੇ ਤਾਂ ਹੁਣ ਕਿੱਥੇ ਨੇ ਨਾ।
ਪਾਪਾ ਦੱਸ ਕਿੱਥੋਂ ਦੇ ਦੇਣਗੇ, ਕੀ ਹੈ ਤੇਰੇ ਕੋਲੇ?
ਆਪਾਂ ਛੋਟਾ ਮੋਟਾ ਬਾਹਰ ਲੈ ਲਾਂਗੇ ਘਰ ਕੋਈ, 5 ਲੱਖ ਲੈ ਰੁਪਏ ਲੈ।
5 ਲੱਖ ਲੈ ਲੈ, ਕਿਰਾਏ ਤੇ ਬਹਿ ਜੀ, ਹੋਰ ਕੀ ਉੱਥੇ।
ਫਿਰ ਵੰਡ ਤਾਂ ਵੰਡ ਹੀ ਹੈ ਹੁਣ ਫਿਰ, ਜਦੋਂ ਇਕੱਠਿਆਂ ਦਾ ਨਿਭਦਾ ਨਹੀਂ।
ਕੋਈ ਨਹੀਂ, ਫਿਰ ਤੁਸੀਂ ਨਾ ਮੈਨੂੰ ਕਰ।
ਚੱਲ ਕੋਈ ਨਾ, ਚੱਲ ਚੱਲੀਏ, ਚਲੋ ਆਪਾਂ ਤਾਂ 5 ਲੱਖ ਲੈ ਲਾਂਗੇ, ਕਿਰਾਏ ਤੇ ਬਹਿ ਜਾਂਗੇ ਕਿਤੇ, 1000 ਰੁਪਈਆ ਦੇ ਦਿਆ ਕਰਾਂਗੇ, ਹੋਰ ਕੀ ਹੈਗਾ।
ਸਾਰੀ।
ਫਿਰ ਮੇਰੀ ਸੁਣ ਭੈਣੇ ਗੱਲ, ਉਹਨਾਂ ਨੂੰ ਕਹਿ ਦੀ ਹੁਣ ਜਾਂਦੀ ਹੋਈ।
ਹਾਂ।
ਵੀ ਆਪਦਾ ਇੱਕ ਦੋ ਦਿਨਾਂ ਚ ਚੱਕ ਲੈਣਗੇ ਸਮਾਨ।
ਚੱਲ ਊਂ ਤਾਂ ਔਖਾ ਹੁੰਦਾ ਇੱਕ ਦੋ ਦਿਨਾਂ, ਚੱਲ ਫਿਰ ਵੀ ਕਹਿ ਜੂੰਗੀ ਜਾਂਦੀ।
ਕਹਿ ਕੇ ਜਾਈਂ ਉਹਨਾਂ ਨੂੰ ਤੂੰ। ਆਹ ਤਾਂ ਤੈਂ ਵਧੀਆ ਕੀਤਾ, ਸਾਡੇ ਪੱਖ ਦੀ ਗੱਲ ਕਰਤੀ ਤੈਂ।
ਦੋ ਦਿਨ ਕਹੇਂਗੀ ਨਾ ਪੁੱਤ, ਫਿਰ ਵੀ ਕੱਢ ਦੇਣਗੇ 4-5 ਦਿਨ।
ਹੋਰ।
ਠੀਕ ਹੈ ਨਾ? ਕਹਿ ਜੀ ਪਰ ਜਾਂਦੀ ਜਾਂਦੀ।
ਹੋਰ।
ਵੀ ਜਿੰਨਾ ਛੇਤੀ ਹੁੰਦਾ ਵਿਹਲਾ ਕਰ ਦੇ।
ਚੱਲ ਠੀਕ ਹੈ, ਕਹਿ ਜੂੰਗੀ।
ਚੱਲ ਤੁਸੀਂ ਕਰੋ ਮਾਵਾਂ ਧੀਆਂ ਗੱਲਾਂ ਬੇਬੇ, ਮੈਂ ਚਾਹ ਬਣਾ ਕੇ ਲਿਆਉਣੀ ਐ।
ਹਾਂ, ਬਣਾ ਲਿਆ, ਬਣਾ ਲਿਆ, ਇਹਨੇ ਵੀ ਜਾਣਾ ਇਹਨੇ ਭਾਈ, ਛੇਤੀ ਕਰੀਂ।
ਸਤਿ ਸ਼੍ਰੀ ਅਕਾਲ ਪੁੱਤ, ਹੁਣ ਆਈ ਐ ਤੂੰ?
ਉਹ ਪੈ ਗਈ ਸੀ ਦਵਾਈ ਲੈ ਕੇ।
ਦਵਾਈ ਲੈ ਕੇ ਇਹਨੂੰ ਫਿਰ ਭੁੱਕੀ ਹੋ ਜਾਂਦੀ ਦਵਾਈ ਦੀ, ਸੌਂ ਗਈ ਸੀ।
ਆ ਲੈ ਭੈਣੇ, ਚਾਹ ਪੀ ਲਓ।
ਹਾਂ।
ਆ ਲੈ ਬੇਬੇ।
ਮੈਂ ਤਾਂ ਹੁਣੇ ਪੀਤੀ ਸੀ।
ਕੋਈ ਨਾ, ਪੀ ਲਓ। ਤੈਂ ਪੀਣੀ ਹੈ ਭੈਣੇ ਚਾਹ? ਨਾ। ਪੀਣੀ ਨਹੀਂ?
ਚੰਗਾ ਬੇਬੇ।
ਚੰਗਾ। ਨੂੰਹ ਵੀ ਗਈ ਤੇ ਮੇਰਾ ਪੁੱਤ ਵੀ ਨਾਲ। ਬਸ ਇੱਕ ਮਨ ਤਾਂ ਬਹੁਤ ਖਰਾਬ ਹੁੰਦਾ। ਦੋਨੋਂ ਭੈਣਾਂ ਦੀ ਬਣਦੀ ਰਹਿੰਦੀ, ਮੈਨੂੰ ਕੀ ਸੀਗਾ।
ਚਲ, ਇੱਕ ਕਮਰਾ ਇੱਕ ਮਿਲ ਗਿਆ, ਇੱਕ ਬਰਾਂਡਾ ਹੋ ਗਿਆ, ਸਰ ਜੂਗਾ।
ਆਪੇ ਟਾਈਮ ਪਾਸ ਹੋ ਜਾਊਗਾ।
ਹੋਰ।
ਬੜੀ ਅੱਜ ਗਰਮੀ ਹੋਈ ਪਈ ਹੈ ਨਾ।
ਸੌਦਾ ਪੱਤਾ ਵੀ ਲਿਆਉਣਾ ਸੀ ਯਾਰ।
ਹੋਰ।
ਪੈਸੇ ਹੈ ਨਹੀਂ ਹੁਣ।
ਜਾਣਦੀ ਕਿਸੇ ਨੂੰ। ਚਲ ਆਪੇ ਜਾਣ ਪਛਾਣ ਹੋ ਜਾਂਦੀ ਹੈ ਨਾ।
ਜਾਂ ਹੁਣ ਪੈਸੇ ਹੀ ਪੁੱਛਣੇ ਪੈਣ ਕਿਸੇ ਤੋਂ। ਉਹ ਤਾਂ ਹੁਣ ਹੀ ਕਹਿੰਦਾ ਵੀ ਮੇਰੀ ਫਸਲ ਸਾਰੀ ਵੰਡ ਕੇ ਦਿਓ, ਪਤਾ ਨਹੀਂ ਕੀ ਹਿਸਾਬ ਕਿਤਾਬ, ਉਹ ਨਾ ਜਾਣਾ ਪਊਗਾ ਇੱਕ ਦਿਨ।
ਚਲ ਕੋਈ ਨਾ, ਬਸ ਜਦੋਂ ਉਹਨੇ ਹੁਣ ਕਿਹਾ ਆਪਾਂ ਨੂੰ, ਚੱਲ ਇਤਨੇ ਤੇਰੇ ਦੋਸਤ ਨੇ ਜਿਹਨੇ ਇਹ ਤੈਨੂੰ ਦਵਾਇਆ ਘਰ, ਉਹ ਤੋਂ ਕਿਰਾਂ ਉਹ ਕਰ ਲਈ ਜਾਂ ਕਿਸੇ ਦੁਕਾਨ ਵਾਲੇ ਨਾਲ ਜਾਣ ਪਛਾਣ ਕਰ ਲਈ। ਜਿੱਦੇ ਉਹਨੇ ਘਰ ਦੇ ਆਪਾਂ ਨੂੰ ਪੈਸੇ ਦੇ ਤੇ, ਉਦੋਂ ਆਪਦਾ ਜਰ ਕਰਕੇ ਲਾਹ ਦਾ ਵੀ ਸਾਰਾ, ਉਹਦੇ ਆਪਦਾ ਸਮਾਨ ਲੈ ਆਵਾਂਗੇ ਆਪਾਂ ਸਾਰਾ।
5 ਲੱਖ ਚ ਕਿਹੜਾ ਮਕਾਨ ਆਊਗਾ ਕੋਈ? 5 ਲੱਖ ਦਾ ਤਾਂ ਅੱਜ ਕੱਲ੍ਹ ਜਗ੍ਹਾ ਵੀ ਨਹੀਂ ਆਉਂਦੀ।
ਗਹਿਣੇ ਲੈ ਲਈ 5 ਲੱਖ ਚ।
ਗਹਿਣੇ ਦੇਖ ਲਾਂਗੇ ਫਿਰ ਕੋਈ।
ਗਹਿਣੇ ਮਿਲ ਜੂਗਾ, ਥੋੜਾ ਛੋਟਾ ਜਿਹਾ ਲੈ ਲਈ, ਹੋਰ ਕੀ ਆਪਾਂ ਨੂੰ।
ਚੰਗਾ ਭਲਾ ਸਾਰਾ ਕੰਮ ਚੱਲੀ ਜਾਂਦਾ, ਪਤਾ ਨਹੀਂ ਕਿਹਨੇ ਉਂਗਲ ਲਾਤੀ।
ਮੈਨੂੰ ਤਾਂ ਐਂ ਲੱਗਦਾ ਜੱਸੀ ਵੀ ਜਿਵੇਂ ਬੇਬੇ ਦੀ ਵਿੱਚ ਕੋਈ ਉਹ ਹੁੰਦੀ ਹੈਗੀ।
ਨਾ, ਬੇਬੇ ਨੇ ਤਾਂ, ਮਾਂ ਕੌਣ ਕਹਿੰਦੀ ਹੁੰਦੀ ਹੈ ਵੀ ਮੇਰੇ ਪੁੱਤ ਅੱਡ ਹੋ ਜਾਣ?
ਹੈਂ?
ਮਾਂ ਕੌਣ ਕਹਿੰਦੀ ਹੁੰਦੀ ਹੈ ਕਿ
ਮੈਂ ਤਾਂ ਐਂ ਜੀ ਦੇਖੀ ਕਿ ਜਦੋਂ ਵੀ ਐਂ ਮੈਂ ਹੋਇਆ ਉਦੋਂ ਚੁੱਪ ਜੇ ਕਰ ਦਿਆ ਕਦੇ ਕਦੇ ਪੰਮੀ ਨਾਲ। ਜਦੋਂ ਭੈਣ ਆਈ ਸੀ, ਭੈਣ ਵੇਲੇ ਹੋਰ ਹੀ ਜੇ ਗੱਲਾਂ ਕਰੀ ਗਈ, ਤਾਂਹੀਓ ਤਾਂ ਕਹਿੰਦੀ ਮੈਂ ਤਾਂ ਉੱਧਰ ਰਲੂੰ, ਮੈਂ ਤਾਂ ਉੱਧਰ ਰਲੂੰ। ਮੈਨੂੰ ਤਾਂ ਲੱਗਦਾ ਉਹਨੇ ਫਰਕ ਉਸ ਨਹੀਂ ਨਾ ਪਾਇਆ, ਉਹ ਮੱਚਦੀ ਵੀ ਬਾਹਲਾ ਸੀ ਪਹਿਲਾਂ ਦੋਏ ਭੈਣਾਂ ਤੇ ਸਾਡੇ ਤੇ।
ਚਲ ਕੋਈ ਨਹੀਂ, ਪਤਾ ਲੱਗ ਜੂਗਾ। ਤੇ ਫਿਰ ਲਿਆਉਣ ਸੌਦਾ ਪੱਤਾ ਤਾਂ ਲਿਆਉਣਾ ਪੈਣਾ ਕੋਈ, ਸ਼ਾਮ ਨੂੰ ਰੋਟੀ ਬਣਾਉਣੀ ਹੈ।
ਫਿਰ ਮੈਨੂੰ ਤਾਂ ਐਵੇਂ ਲੱਗਦਾ ਹੈ ਵੀ ਇਹਨਾਂ ਦੇ ਤਾਂ ਆਰਓ ਵੀ ਨਹੀਂ ਹੋਣਾ ਹਨਾ, ਉਰੇ ਵੀ ਪਾਣੀ
ਯਾਰ ਉਹ ਤਾਂ ਕੋਈ ਲੈ ਕੇ ਬਾਹਰ, ਉਹ ਹੈਗਾ ਚੁੱਲ੍ਹਾ ਸਾਹਮਣੇ ਬਣਿਆ ਹੋਇਆ ਉੱਥੇ।
ਅਸੀਂ ਤਾਂ ਨਹੀਂ ਆ ਲਵੇ ਘਰਾਂ ਤੋਂ ਪੁੱਛ ਲਓ, ਇੱਕ ਢੋਲੀ ਭਰ ਲਿਆ ਕਰਾਂਗੇ ਆਪਾਂ ਹੋਰ ਕੀ। ਕੀ ਕਰਦੀ ਆ ਬੇਬੇ?
ਕੁਛ ਨਹੀਂ ਪੁੱਤ, ਦੱਸ।
ਕੰਮ ਮੈਂ ਕਰਕੇ ਆਈ ਆ, ਝਾੜੂ ਪੋਚਾ ਸਾਰਾ ਕਰਤਾ ਬੇਬੇ, ਰੋਟੀ ਰੂਟੀ ਬਣਾਤੀ। ਹੁਣ ਬੇਬੇ ਬਣ ਕੇ ਸੰਨੀ ਰਲਾ ਦੇ ਮੱਝਾਂ ਨੂੰ। ਹੁਣ ਮੈਥੋਂ ਰਲਦੀ ਨਹੀਂ ਹੈਗੀ, ਮੈਂ ਥੱਕ ਗਈ ਜਮੀ, ਸਾਰਾ ਕੰਮ ਕਰਕੇ ਹਟੀ ਆਂ।
ਮੈਂ ਰਲਾ ਦੇ?
ਹੋਰ ਬੇਬੇ, ਹੁਣ ਆਪਾਂ ਨੂੰ ਹੀ ਕਰਨਾ ਪਊਗਾ, ਉਹ ਤਾਂ ਹੁਣ ਵਗ ਗਏ। ਹੁਣ ਤੈਨੂੰ ਹੀ ਮੇਰੇ ਨਾਲ ਸਹਾਰਾ ਲਵਾਉਣਾ ਪਿਆ ਕਰੂਗਾ। ਜੇ ਹੁਣ ਕੰਮ ਕਰਾਵੇਂਗੀ ਤਾਂ ਹੀ ਦੋ ਰੋਟੀਆਂ ਮਿਲ ਜਾਣਗੀਆਂ। ਹੁਣ ਮੈਂ ਵੀ ਸਾਰਾ ਦਿਨ ਲੱਗੀ ਰਹਿਣੀ ਆ, ਉਹ ਵੀ ਹੁਣ ਡਿਊਟੀ ਤੇ ਗਏ ਹੋਏ ਨੇਗੇ। ਹੁਣ ਸੰਨੀ ਰਲਾ ਦੇ ਬੇਬੇ, ਮੈਂ ਬਾਰ-ਬਾਰ ਨਹੀਂ ਆਉਂਦੀ, ਮੈਂ 10 ਮਿੰਟ ਆਰਾਮ ਕਰਦੀ ਆ।
ਲੈ ਦੇਖ ਲਾ, ਮੈਂ ਆਖੇ ਆਰਾਮ ਕਰਦੀ ਆ, ਤੂੰ ਸੰਨੀ ਰਲਾ ਦੇ। ਮੈਂ ਤਾਂ ਆਪ ਪ੍ਰਧਾਨਗੀ ਭਾਲਦੀ ਸੀ, ਆ ਤਾਂ ਹੋਰ ਹੀ ਪੁੱਠਾ ਕੰਮ ਕਰ ਲਿਆ ਮੈਂ। ਨਾਲੇ ਉਹਨਾਂ ਨੂੰ ਮੈਂ ਘਰੋਂ ਕੱਢਤਾ, ਘਰੋਂ ਬੇਘਰ ਕਰਤਾ ਜਵਾਕਾਂ ਨੂੰ ਮੈਂ। ਇਹ ਆਂਹਦੀ ਹੁਣ ਮੈਂ ਹੀ ਹੁਕਮ ਚਲਾਵਾਂ, ਇਹ ਤਾਂ ਉਲਟ ਹੀ ਹੋ ਗਿਆ ਕੰਮ। ਹੁਣ ਕੀ ਕਰੂੰਗੀ ਫਿਰ ਮੈਂ? ਰੋੜਾ ਹੀ ਆ ਗਿਆ। ਚੱਲ ਅੱਜ ਤਾਂ ਮੈਂ ਰਲਾ ਦਿੰਦੀ ਹਾਂ, ਮੁੜ ਕੇ ਤਾਂ ਮੈਂ ਕਹਿ ਦੂੰ ਮੈਥੋਂ ਨਹੀਂ ਰਲਦੀਆਂ ਵੀ ਸੰਨੀਆਂ ਸੁੰਨੀਆਂ। ਤੇ ਕਰਦੀ ਐ ਤਾਂ ਜਮੀ। ਇਹ ਤਾਂ ਪੰਗਾ ਹੀ ਕਰ ਲਿਆ। ਐ ਪਤਾ ਹੁੰਦਾ ਮੈਂ ਉਹਨਾਂ ਨੂੰ ਕਿਉਂ ਘਰੋਂ ਕੱਢਦੀ, ਕੀ ਲੋੜ ਸੀ ਮੈਨੂੰ? ਮੈਂ ਤਾਂ ਆਪਦਾ ਹਿੱਸਾ ਵੀ ਇਹਨਾਂ ਨੂੰ ਦੇਤਾ, ਕੰਮ ਹੀ ਖਰਾਬ ਕਰ ਲਿਆ। ਉਹਨੂੰ ਬਾਹਰ ਕੱਢਤਾ, ਜਿਹੜਾ ਸਾਰਾ ਦਿਨ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀਗਾ। ਹੈਂ, ਇਹ ਤਾਂ ਮੌਜ ਨਾਲ ਸੂਟ ਵੂਟ ਪਾ ਕੇ ਮੌਜ ਨਾਲ ਏਸੀ ਥੱਲੇ ਬਹਿ ਕੇ ਹੀ ਆਉਂਦਾ ਸੀ। ਚੰਦਰੀਏ, ਚੰਦਰੀਏ, ਕਿੱਥੇ ਮੂੰਹ ਦਿਖਾਏਂਗੀ ਤੂੰ? ਰੱਬ ਨੂੰ ਕੀ ਜਵਾਬ ਦੇਵੇਂਗੀ ਜੇ ਐਂ ਕਰਤੀ ਤੂੰ ਉਹਦੇ ਨਾਲ, ਆਪਦੇ ਜੇਠੇ ਪੁੱਤ ਨਾਲ? ਤੈਨੂੰ ਵੀ ਢੋਈ ਨਹੀਂ ਮਿਲਣੀ ਜਦੋਂ ਤੂੰ ਐਂ ਕਰਤਾ ਉਹਦੇ ਨਾਲ, ਪੁੱਤ ਨਾਲ। ਰੱਬਾ, ਕੀ ਕਰਾਂ ਹੁਣ ਮੈਂ? ਤੂੰ ਹੀ ਬਖਸ਼ ਲੈ ਮੈਨੂੰ। ਹੈਂ। ਲੈ, ਆ ਪਈ ਹੈ। ਪੰਮੀ, ਰੋਟੀ ਰੂਟੀ ਬਣ ਗਈ?
ਤੈਂ ਨੀ ਬਣਾਈ ਬੇਬੇ ਰੋਟੀ?
ਤੇ ਮੈਂ ਤਾਂ ਸੰਨੀ ਰਲਾ ਕੇ ਆਈ ਹਾਂ ਹੁਣ ਪੁੱਤ, ਮੈਂ ਤਾਂ ਕਿ ਮੇਰੇ ਜਾਂਦੇ ਨੂੰ ਰੋਟੀ ਬਣਾਈ ਬੈਠੀ ਹੋਈ।
ਮੈਥੋਂ ਨਹੀਂ ਬਣਦੀ ਬੇਬੇ ਰੋਟੀ ਸਬਜ਼ੀ, ਤੂੰ ਬਣਾ ਲਾਂਦੀ ਆਪਦੀ, ਮੈਂ ਨਹੀਂ ਕੁਛ ਕਰ ਸਕਦੀ, ਮੈਂ ਤਾਂ ਥੱਕੀ ਪਈ ਆ ਉਦੋਂ, ਮੈਂ ਤਾਂ ਪਹਿਲਾਂ ਕੰਮ ਕਰਕੇ ਹਟੀ ਆ ਸਾਰਾ।
ਮੈਂ ਤਾਂ ਦੇਖੋ ਗੁਰਮੀਤ ਸੀਗੇ ਉਦੋਂ ਵੀ ਨਹੀਂ ਕਦੇ ਬਣਾਈ ਸੀ, ਕਿੱਦਾਂ ਦੀ ਮੈਂ
ਫਿਰ ਬੇਬੇ ਹੁਣ ਤਾਂ ਤੈਨੂੰ ਬਣਾਉਣੀ ਪਿਆ ਕਰੂਗੀ, ਹੁਣ ਤਾਂ ਉਹਦੇ ਹਿੱਸੇ ਦਾ ਤੈਨੂੰ ਕੰਮ ਕਰਨਾ ਪਿਆ ਕਰੂਗਾ।
ਤੈਨੂੰ ਪਤਾ ਮੇਰੇ ਗੋਡੇ ਪਵਾਏ ਹੋਏ, ਮੈਥੋਂ ਨਹੀਂ ਹੁੰਦਾ ਇੰਨਾ ਕੰਮ।
ਨਾ।
ਖੜੀ ਖੜੀ ਮੈਂ ਸੰਨੀ ਤੇ ਰਲਾ ਆਈ ਤੇਰੇ ਕਹਿਣ ਤੇ ਹੀ।
ਰੋਟੀ ਬਣਾਉਣੀ ਆ ਬਣਾ ਲੈ, ਨਹੀਂ ਤਾਂ ਮੈਂ ਤਾਂ ਸਬਜ਼ੀ ਉੱਥੇ ਰੈਸਟੋਰੈਂਟ 'ਚ ਮੰਗਾ ਲੂੰਗੀ।
ਪਤਾ ਕਿੰਨਾ ਖਰਚਾ ਹੋਊਗਾ?
ਖਰਚੇ ਦੀ ਕੀ ਗੱਲ ਹੈ ਬੇਬੇ, ਖਾਣਾ ਪੀਣਾ ਤਾਂ ਹੈਗਾ ਹੀ ਹੈ ਫਿਰ। ਨਾ, ਮੈਥੋਂ ਨਹੀਂ ਬਣਦੀ, ਮੈਂ ਤਾਂ ਇਹਨਾਂ ਦੀ ਮੰਗਾ ਲਿਆ ਕਰੂੰ, ਰੋਟੀਆਂ ਤੂੰ ਪਕਾ ਦਿਆ ਕਰ, ਸਬਜ਼ੀ ਇਹ ਲਿਆ ਦਿਆ ਕਰਨਗੇ ਰੈਸਟੋਰੈਂਟ।
ਰੋਜ਼ ਹੀ ਮੰਗਾਇਆ ਕਰਾਂਗੇ ਆਪਾਂ?
ਹਾਂ, ਰੋਜ਼ ਹੀ ਮੰਗਾਇਆ ਕਰੂੰ ਬੇਬੇ, ਮੈਥੋਂ ਨਹੀਂ ਬਣਦੀ, ਨਾ ਮੈਂ ਕਦੇ ਬਣਾਈ ਹੈ ਸਬਜ਼ੀ। ਉਹੀ ਵੱਡੀ ਭੈਣ ਹੀ ਧਰਦੀ ਸੀਗੀ।
ਨਹੀਂ ਨਹੀਂ, ਰੋਜ਼ ਨਹੀਂ ਬਣਾਉਂਦੇ। ਚੱਲ ਤੂੰ ਅੱਜ ਥੱਕੀ ਐ, ਮੈਂ ਬਣਾ ਲੈਣੀ। ਰੋਜ਼ ਨਹੀਂ ਪੁੱਤ, ਬਾਹਲਾ ਖਰਚਾ ਹੋਊਗਾ ਜਵਾਕ ਤੇਰਾ।
ਫਿਰ ਬਣਾ ਲੈ ਬੇਬੇ ਤੂੰ।
ਰੋਜ਼ ਦਾ ਸੁਭਾਅ ਨਾ ਪਾਈਂ।
ਨਾ ਕੋਈ ਨਾ, ਤੂੰ ਬਣਾ ਲੈ ਸਬਜ਼ੀ।
ਚੱਲ ਹੁਣ ਮੈਂ ਬਣਾ ਲੈਣੀ, ਠੀਕ ਹੈ?
ਠੀਕ ਹੈ ਬੇਬੇ।
ਹਾਂ, ਬਸ।
ਮੈਨੂੰ ਤਾਂ ਹੀ ਨਹੀਂ ਪਤਾ ਇਹ ਆਟਾ ਕਾਹਦੇ ਤੇ ਗੁੰਨਿਆ ਸੀ, ਕੀ ਸਬਜ਼ੀ ਬਣਾਈ। ਕਿ ਕਦੇ ਕਿੰਨਾ ਚਿਰ ਹੋ ਗਿਆ ਮੈਂ ਛੱਡੇ ਨੂੰ, ਨਾ ਕਦੇ ਸਬਜ਼ੀ ਬਣਾਈ, ਨਾ ਕਦੇ ਰੋਟੀ ਬਣਾਈ, ਨਾ ਕੱਪੜੇ ਧੋਤੇ, ਨਾ ਸੰਨੀਆਂ ਰਲਾਈਆਂ। ਆਹ ਕੀ ਹੁਣ ਹੋ ਗਿਆ? ਕੰਮ ਹੀ ਪੁੱਠਾ ਹੋ ਗਿਆ। ਮੈਨੂੰ ਤਾਂ ਐਂ ਸੀ ਵੀ ਮੇਰੀ ਪ੍ਰਧਾਨਗੀ ਚੱਲੂ, ਇਹ ਕਹਿੰਦੀ ਹੈ ਮੇਰੀ ਚੱਲੂ। ਕੰਮ ਤਾਂ ਖਰਾਬ ਹੀ ਹੋ ਗਿਆ। ਹੁਣ ਕੀ ਇਲਾਜ ਬਣਾਵਾਂ? ਮੇਰਾ ਤਾਂ ਇਰਾਦਾ ਆਈ ਹੈ ਵੀ ਮੈਂ ਤਾਂ ਗੁਰਮੀਤ ਨੂੰ ਕਰ ਦੂੰ ਫੋਨ ਵੀ ਭਾਈ ਮੈਨੂੰ ਤਾਂ ਜੱਸੀ ਲੈ ਜੇ ਆ ਕੇ, ਮੈਂ ਨਹੀਂ ਨਾ ਕੱਟ ਸਕਦੀ। ਤੇ ਕਹਿੰਦੀ ਕੰਮ ਕਰ, ਤੂੰ ਕਿੱਥੇ ਹੁੰਦਾ, ਗੋਡੇ ਮੇਰੇ ਪਵਾਏ ਹੋਇਆ ਸਹੁਰੀਏ, ਜੇ ਮੈਂ ਡਿੱਗ ਪਈ ਤੁਹਾਨੂੰ ਫੇਰ ਸਿਆਪਾ ਹੋ ਜੂ। ਅੱਗੇ 2.5 ਲੱਖ ਲੱਗਿਆ ਇਹਨਾਂ ਤੇ। ਫੋਨ ਕਰਦੀ ਉਹਨਾਂ ਨੂੰ ਮੈਂ ਤਾਂ।
ਚੱਲ ਮੰਮੀ, ਰੋਟੀ ਰੋਟੀ ਖਾ ਲਈਏ।
ਬੇਬੇ ਨੇ ਬਣਾਤੀ ਹੋਣੀ ਜੀ ਰੋਟੀ, ਲੈ ਆਉਣੀ ਆ ਮੈਂ। ਬਹਿ ਜਾਓ ਤੁਸੀਂ। ਬਣ ਗਈ ਬੇਬੇ ਰੋਟੀ?
ਮੈਥੋਂ ਕੋਈ ਬਣੀ ਬੁਣੀ ਨਹੀਂ ਹੈਗੀ। ਮੈਂ ਤੈਨੂੰ ਕਿਹਾ ਤਾਂ ਸੀ ਮੈਥੋਂ ਨਹੀਂ ਬਣਦੀ ਭਾਈ।
ਕਿਉਂ ਬੇਬੇ?
ਉਹ ਆਟਾ ਨਹੀਂ ਗੁੰਨਿਆ ਜਾਂਦਾ, ਥੱਲੇ ਬੈਠਿਆ ਨਹੀਂ ਗਿਆ ਮੈਥੋਂ।
ਫਿਰ ਤੂੰ ਮੈਨੂੰ ਕਹਿੰਦੀ ਆਟਾ ਗੁੰਨ ਦਿੰਦੀ, ਹੁਣ ਨੂੰ ਤਾਂ ਚਾਰ ਫੁਲਕੇ ਲਾ ਦਿੰਦੀ ਤੂੰ।
ਪਰ ਤੂੰ ਤਾਂ ਆਂਹਦੀ ਮੈਥੋਂ ਨਹੀਂ ਬਣਦੀ, ਆਪੇ ਬਣਾ ਲਾ, ਕਹਿੰਦੀ ਕਿ ਜਾਂ ਬਾਹਰੋਂ ਮੰਗਾ ਲਾਂਗੇ। ਤੂੰ ਕਿਹਾ ਨਹੀਂ ਮੈਨੂੰ, ਤੂੰ ਮੇਰੇ ਕੋਲ ਆਈ ਨਹੀਂ, ਮੈਂ ਦੱਸ ਦਿੰਦੀ ਭਾਈ ਮੈਥੋਂ ਨਹੀਂ ਬਣਦੀ।
ਬੇਬੇ ਨੇ ਤਾਂ ਰੋਟੀ ਹੀ ਨਹੀਂ ਬਣਾਈ ਜੀ।
ਕਿਉਂ, ਬਣਾ ਲੈਣੀ ਸੀ।
ਲੈ ਹੁਣ ਮੈਂ ਤਾਂ ਕੰਮ ਕਰਕੇ ਹਟੀ ਆਂ ਸਾਰਾ।
ਕੰਮ ਉਹ ਬਾਅਦ ਚ ਹੋ ਜਾਂਦੇ, ਪਹਿਲਾਂ ਰੋਟੀ ਟੁੱਕ ਦਾ ਤਾਂ ਕਰ ਲੈਂਦੇ।
ਫਿਰ ਹੁਣ ਤੁਸੀਂ ਖੜ ਜਾਓ, ਜਾਂ ਤਾਂ ਤੁਸੀਂ ਰੈਸਟੋਰੈਂਟ ਚੋਂ ਲਿਆਓ, ਸਬਜ਼ੀ ਵੀ ਨਹੀਂ ਬਣਾਈ ਹੈਗੀ ਉਹਨੇ ਤਾਂ।
ਲੈ ਸਾਰਾ ਕਿਹੜਾ ਭਾਈ, ਦੇਖ ਮੈਨੂੰ ਕਹੀ ਸੰਨੀ ਰਲਾ ਦਾ, ਮੈਂ ਸੰਨੀ ਰਲਾਤੀ ਤੇ ਮੈਨੂੰ ਐ ਸੀ ਵੀ ਮੇਰੇ ਆਉਂਦੀ ਨੂੰ ਦਾਲ ਰੋਟੀ ਬਣਾ ਲੂ। ਇਹਨੇ ਤਾਂ ਕੁਛ ਨਹੀਂ ਕਹਤਾ, ਕਹਿੰਦੀ ਤੂੰ ਆਪੇ ਬਣਾ ਲੈ।
ਬੇਬੇ ਤੂੰ ਕਰ ਲੈਣੀ ਸੀ ਜਿਹਨੇ ਨਹੀਂ ਬਣਾਈ ਸੀ।
ਮੈਂ ਖੜਿਆ ਨੀ ਜਾਂਦਾ ਗੋਡਿਆਂ ਕਰਕੇ, ਤੁਹਾਨੂੰ ਪਤਾ ਤਾਂ ਹੈਗਾ ਗੋਡੇ ਪਵਾਏ ਹੋਏ ਆ।
ਉਹ ਤਾਂ ਲੁੱਤੀਆਂ ਲਾਈ ਗਈ, ਉਹਨਾਂ ਨੂੰ ਅੱਡ ਹੋ ਜਾ, ਉਹਨਾਂ ਨਾਲ ਅੱਡ ਹੋ ਜਾ, ਹੁਣ ਕੰਮ ਨਹੀਂ ਕਰਾ ਸਕਦੀ ਨਾਲ?
ਫਿਰ ਮੈਂ ਤਾਂ ਤੇਰੀ ਲੰਬਰਦਾਰੀ ਬਣਾਈ ਆ ਉਰੇ, ਜੇ ਅੱਡ ਕਰਤੇ ਹੁਣ ਤੇਰੀ ਚੱਲੂ ਇੱਥੇ।
ਲੜਾਈ ਤਾਂ ਫੇਰ ਵੀ ਬੇਬੇ ਤੂੰ ਆਪਦੀ ਹੀ ਜਾਨੀ ਆ।
ਭਰਜਾਈ ਤਾਂ ਵਧੀਆ ਸੀ ਵਿਚਾਰੀ, ਟਾਈਮ ਤੇ ਰੋਟੀ ਰੋਟੀ ਬਣਾ ਦਿੰਦੀ ਸੀ।
ਮੈਂ ਕੀ ਲੜਾਈ ਕਰਦੀ ਆ?
ਤੁਸੀਂ ਤਾਂ ਮੈਨੂੰ ਤਾਂ ਲੱਗਦਾ ਕਿਹੜਾ ਭੁੱਖੇ ਹੀ ਮਰੋਗੇ।
ਰੋਟੀ ਬਣਾਇਆ ਕਰ ਬਾਈ ਟਾਈਮ ਤੇ, ਮੈਥੋਂ ਨੀ ਕੁਛ ਹੁੰਦਾ।
ਉਹ ਤਾਂ ਮੈਂ ਤਾਂ ਹੁਣ ਬਣਾਉਂਗੀ, ਮੈਂ ਜੇ ਤਾਂ ਖਾਣੀਆਂ ਨੇ ਤਾਂ ਆਪਦੀਆਂ ਪਕਾ ਲਿਆ ਕਰ, ਰਸਤਾ ਆਪਦੀ ਮੈਂ ਤਾਂ ਆਪਦੀਆਂ ਪਕਾ ਕੇ ਖਾਇਆ ਕਰੂੰਗੀ।
ਕਹੀਂ ਮੈਂ ਲੈ ਬਾਹਰੋਂ ਲਿਆਏਗਾ ਤੇ ਫਿਰ ਰੋਜ਼ ਹੀ ਇਹਨੂੰ ਸੁਭਾਅ ਪਾਈ ਜੂਗਾ।
ਚੱਲ ਕੋਈ ਨਾ, ਮੈਂ ਬਾਹਰੋਂ ਲਿਆਉਣਾ ਖਾਣ ਵਾਸਤੇ ਫਿਰ।
ਤੂੰ ਕਹਿ ਪਕਾ ਭਾਈ।
ਕੋਈ ਗੱਲ ਨਹੀਂ, ਅੱਜ ਲੈ ਆਉਣਾ ਫਿਰ ਕੱਲ੍ਹ ਨੂੰ ਦੇ।
ਗੋਰੇ, ਵੇ ਗੋਰੇ,
ਹਾਂ ਬੇਬੇ।
ਮੈਂ ਨਾ ਬਿਮਾਰ ਹੋਈ ਪਈ ਆ। ਹਾਂ, ਤੇ ਮੈਨੂੰ ਦਵਾਈ ਦੂਈ ਦਵਾ ਲਿਆ।
ਹਾਂ ਬੇਬੇ। ਦਵਾਈ ਤਾਂ ਬੇਬੇ ਮੈਂ ਹੁਣ ਡਿਊਟੀ ਤੇ ਜਾਣਾ, ਮੇਰੇ ਕੋਲ ਕਿੱਥੇ ਟਾਈਮ ਹੈ।
ਤੇ ਆਏਗਾ ਕਿਹ ਵਜੇ ਉਦੋਂ ਲਿਆ ਦੀ।
ਮੈਂ ਤਾਂ ਹੁਣ ਹੱਥ ਨਹੀਂ ਆਉਂਗਾ, 5 ਵਜੇ ਛੁੱਟੀ ਮਿਲੂ, ਤੋਂ ਬਾਅਦ ਆਉਂਗਾ।
ਅੱਛਾ,
ਤੂੰ ਆਪ ਹੀ ਆ ਕੇ ਲਈ ਬੇਬੇ, ਨਾਲੇ ਮੈਨੂੰ ਨਾ ਬਾਹਲਾ ਤੰਗ ਕਰਿਆ ਕਰ।
ਲੈ ਮੈਂ ਕੀ ਤੰਗ ਕਰਦੀ ਆਂ ਪੁੱਤ, ਦਵਾਈ ਤਾਂ ਕਹਿਣਾ ਹੀ ਹੈ।
ਨਾ ਨਾ, ਲੈ ਆਈ ਜਾ ਕੇ ਆਪ।
ਮੈਂ ਦੇਖ ਲਾ
ਪੈਨਸ਼ਨ ਆਉਂਦੀ ਹੈ ਤੇਰੀ, ਉਹਨਾਂ ਦੀ ਲੈ ਆਇਆ ਕਰ।
ਏਦੋਂ ਤਾਂ ਉਹੀ ਚੰਗਾ ਸੀ ਜੱਸੀ, ਪਹਿਲੇ ਬੋਲ ਦਵਾਈ ਲਿਆ ਦਿੰਦਾ ਸੀਗਾ। ਹੁਣ ਇਹਦਾ ਕੀ ਇਲਾਜ ਬਣਾਵਾਂ? ਇਹ ਤਾਂ ਬਹਾਨਾ ਵਧੀਆ ਕਿਉਂਕਿ ਮੇਰੇ ਕੋਲ ਟਾਈਮ ਕਿੱਥੇ ਆ, ਤੜਕੇ ਵਗ ਜਾਊਂਗਾ ਮੈਂ, ਹੱਥ ਨਹੀਂ ਆਊਂਗਾ। ਤੇ ਫਿਰ ਮੈਨੂੰ ਦਵਾਈ ਕੌਣ ਦਵਾਊਗਾ? ਮੈਂ ਕੰਮ ਆਪਦੇ ਆਪ ਹੀ ਪੁੱਠਾ ਕਰ ਲਿਆ, ਬੇਅਕਲ ਤਾਂ ਮੈਂ ਆ।
ਇਹਨੇ ਜੱਬ ਖਾਨਾ ਕਰਿਆ, ਇਹ ਲੜਦੀਆਂ, ਇਹਨਾਂ ਨੂੰ ਲੜਾਇਆ ਵੀ ਮੈਂ ਹੀ ਸੀਗਾ। ਆ ਕੰਮ ਹੀ ਖਰਾਬ ਹੋ ਗਿਆ। ਮੈਂ ਤਾਂ ਐਂ ਕਰੂੰਗੀ ਹੁਣ ਬਈ, ਜੱਸੀ ਨੂੰ ਫੋਨ ਕਰਾਂ ਇਹਨਾਂ ਤੋਂ ਚੋਰੀਆਂ ਚਪੋਰੀਆਂ ਵੀ ਭਾਈ ਮੈਨੂੰ ਤਾਂ ਤੁਸੀਂ ਹੀ ਲੈ ਜਾਓ, ਇੱਥੇ ਨਹੀਂ ਮੇਰਾ ਕੰਮ ਲੋਟ ਆਉਂਦਾ ਹੈਗਾ। ਮੈਨੂੰ ਤਾਂ ਜੀ ਮੇਰੀ ਪ੍ਰਧਾਨਗੀ ਚੱਲੂ, ਇੱਥੇ ਤਾਂ ਮੇਰੀ ਜੂਨ ਹੀ ਖਰਾਬ ਹੋ ਜੂ, ਮੈਨੂੰ ਐਂ ਲੱਗਦਾ ਹੈਗਾ। ਮੰਮੀ।
ਹਾਂ ਬੇਬੇ।
ਉਰੇ ਆ ਕੁੜੇ।
ਹਾਂ।
ਭਾਈ ਮੈਨੂੰ ਹੋਇਆ ਪਿਆ ਬੁਖਾਰ, ਰਾਤ ਦੇ ਚਿੱਤ ਢਿੱਲਾ ਮੇਰਾ, ਮੈਂ ਤੁਹਾਨੂੰ ਦੱਸਿਆ ਨਹੀਂ, ਤੇ ਮੈਨੂੰ ਦਵਾਈ ਦਵਾ ਲਿਆ।
ਮੈਂ ਕਾਹਤੇ ਵਗ ਜਾ ਬੇਬੇ ਦਵਾਈ ਦਵਾਉਣ? ਕੰਮ ਕਰ ਲਿਆ ਕਰ, ਚੰਗੇ ਅੰਗ ਪੈਰ ਤੁਰਨਗੇ ਤੇਰੇ, ਪਈ ਵਿਹਲੀ ਰਹਿਣੀ ਆ।
ਓਹੋ, ਦਵਾਈ ਤਾਂ ਦਵਾ ਦੇ, ਹੋਰ ਕੀ ਮੈਂ ਮੰਗਦੀ ਆ?
ਪੈਨਸ਼ਨ ਆਉਂਦੀ ਆ, ਲੈ ਆਇਆ ਕਰ ਦਵਾਈ। ਸਾਰਾ ਦਿਨ ਚੁਗਲੀਆਂ ਕਰਦੀ, ਉਹਦੇ ਵੜ ਗਈ, ਉਹਦੇ ਵੜ ਗਈ ਕਦੇ।
ਲੈ ਹੁਣ ਤਾਂ
ਜਾ ਕੇ ਵਗ ਜਾ ਕਰ ਆਪਦਾ ਲੈ ਕੇ ਦਵਾਈ।
ਹੁਣ ਤਾਂ ਇਹ ਵੀ ਐਂ ਕਹਿਣ ਲੱਗ ਗਈ ਮੈਨੂੰ।
ਤੈਨੂੰ ਤਾਂ ਲੱਗਣੀ ਐ, ਕਹਿੰਦੀ ਐ ਐਵੇਂ ਇਹਨੂੰ।
ਕਿਹੋ ਜਿਹਾ ਟਾਈਮ ਆ ਗਿਆ। ਮੈਂ ਤਾਂ ਆਪਦਾ ਹਿੱਸਾ ਵੀ ਇਹਨਾਂ ਨੂੰ ਦੇਤਾ ਵੀ ਚੱਲ ਵਧੀਆ ਮੈਨੂੰ ਮੋਹ ਨਾਲ ਰੱਖੂਗੀ, ਪਿਆਰ ਨਾਲ, ਚੀਜ਼ ਭੱਜ ਕੇ ਬਣਾਇਆ ਕਰੂ ਮੇਰੇ ਵਾਸਤੇ, ਰੋਟੀ ਪਾਣੀ, ਕੱਪੜੇ ਲੀੜੇ
ਬਣਾਉਣੀ ਆ ਬਣਾ ਲੈ ਆਪਦੀ, ਨਹੀਂ ਬਣਾਉਣੀ ਜਮਾ ਨਾ ਬਣਾ।
ਕੱਪੜੇ ਲੀੜੇ ਧੋਇਆ
ਨਾ ਮੈਂ ਅੱਜ ਕਰਾਂ ਤੇਰਾ, ਨਾ ਮੈਂ ਕੱਲ ਕਰਾਂ, ਠੀਕ ਆ?
ਕਿਹੋ ਜਿਹਾ ਟਾਈਮ ਆ ਗਿਆ।
ਲਾਲਚ ਤੂੰ ਹੀ ਸਾਡਾ ਵਿਗਾੜਿਆ, ਤਾਂ ਇੰਨੀ ਆਈ ਸੀ ਵੀ ਲਾਲਚ ਉਹ ਨਾਲ ਇਹ ਉਹ ਹੋ ਜਾਣਗੇ ਸਾਥੋਂ।
ਵਾਹਿਗੁਰੂ, ਹੁਣ ਤਾਂ ਮੈਨੂੰ ਇੱਕ ਦੀਆਂ ਚਾਰ ਸੁਣਾਉਂਦੀ ਐ, ਤੇ ਅੱਗੇ ਮੈਂ ਇਹਦੇ ਪਿੱਛੇ ਐਵੇਂ ਲੜੀ ਗਈ ਵੱਡੀ ਨਾਲ। ਨਹੀਂ ਉਹ ਤਾਂ ਜਮੇ ਨਹੀਂ ਮੈਨੂੰ ਕੁਛ ਬੋਲਦੀ ਸੀ, ਉਹ ਤਾਂ ਬਾਹਲਾ ਬੋਲਦੀ ਹੈਗੀ। ਉਹ ਮਰ ਜਾ, ਐ ਮੇਰਾ ਟਾਈਮ ਪਾਸ ਹੋ ਜੂਗਾ।
ਕਿਹਦਾ ਆ ਗਿਆ ਫੋਨ?
ਹੈਲੋ।
ਹੈਲੋ।
ਹਾਂ ਬਾਈ, ਗੋਰਾ ਬੋਲਦਾ ਹੈ?
ਹਾਂਜੀ, ਤੁਸੀਂ ਕੌਣ ਬਾਈ?
ਬੋੜਾ ਬਾਲ ਤੋਂ ਜੱਸੀ ਦਾ ਭਰਾ।
ਹਾਂਜੀ ਹਾਂਜੀ।
ਅਸੀਂ ਤਾਂ ਬਾਈ ਬੀਮਾ ਕੰਪਨੀ ਚੋਂ ਬੋਲਦੇ ਹਾਂ।
ਅੱਛਾ, ਬੀਮਾ ਕੰਪਨੀ? ਮੈਂ ਤਾਂ ਯਾਰ ਕੋਈ ਕਰਾਇਆ ਨਹੀਂ ਬੀਮਾ।
ਨਹੀਂ, ਜੱਸੀ ਨੇ ਕਰਾਇਆ ਹੋਇਆ ਸੀ ਤੇਰਾ ਬੀਮਾ।
ਅੱਛਾ।
ਜੱਸੀ ਨੇ ਕਰਾਇਆ ਹੋਇਆ ਸੀ, ਉਹ ਮੇਰੀ ਜਾਣ ਪਛਾਣ ਸੀ ਜੱਸੀ ਨਾਲ। ਉਹ ਮੈਂ ਉਹਦਾ ਬੀਮਾ ਕਰਨ ਗਿਆ ਸੀਗਾ। ਉਹ ਕਹਿੰਦਾ ਯਾਰ ਮੇਰਾ ਤਾਂ ਚੱਲ ਰਹਿਣ ਦੇ, ਵੀ ਮੇਰੇ ਭਰਾ ਦਾ ਕਰਦੇ, ਉਹ ਕਿਸ਼ਤ ਭਰਦਾ ਹੁੰਦਾ।
ਅੱਛਾ, ਕੋਈ ਆਪਦਾ ਬੀਮਾ ਤਾਂ ਨਹੀਂ ਕਰਾਇਆ ਉਹਨੇ?
ਨਾ ਨਾ, ਉਹਦਾ ਕੋਈ ਬੀਮਾ ਨਹੀਂ ਕਰਾਇਆ ਹੋਇਆ ਮੇਰੇ ਕੋਲ ਉਹਨੇ।
ਅੱਛਾ।
ਮੈਂ ਉਹਨੂੰ ਕਿਹਾ ਸੀ, ਉਹਨੇ ਤੇਰਾ ਹੀ ਕਰਾਤਾ ਸੀਗਾ।
ਅੱਛਾ।
ਤੇ ਉਹ 10 ਲੱਖ ਰੁਪਈਆ ਤੂੰ ਤਾਂ ਸਾਈਨ ਕਰਕੇ ਲੈ ਜੀ, ਤੇ ਕਿਸ਼ਤਾਂ ਪੂਰੀਆਂ ਹੋ ਗਈਆਂ ਤੇਰੀਆਂ।
ਅੱਛਾ, ਮੇਰੇ ਨਾਂ ਤੇ ਭਰਦਾ ਰਿਹਾ ਬਾਈ ਕਿਸ਼ਤ ਫਿਰ?
ਹਾਂ ਹਾਂ, ਤੇ ਨਾਂ ਤੇ ਭਰਦਾ ਰਿਹਾ। ਤੇ ਜਦੋਂ ਵੀ ਟਾਈਮ ਲੱਗੇ ਇੱਕ ਅੱਧੇ ਦਿਨ ਚ, ਕੱਲ ਨੂੰ ਸੋਮਵਾਰ ਹੈ, ਤੇ ਕੱਲ ਨੂੰ ਦਫ਼ਤਰ ਆ ਕੇ ਤੇ ਆਪਣਾ ਚੈੱਕ ਲੈ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਫੋਨ ਕਰਕੇ ਆਊਂ ਫਿਰ ਇਸੇ ਨੰਬਰ ਤੇ ਕੱਲ ਨੂੰ, ਪਤਾ ਕਰ ਲਊਂ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ। ਮਾਣਾ ਮੈਂ ਉਹੀ ਬਾਈ ਬਾਰੇ ਗਲਤ ਸੋਚਦਾ ਰਿਹਾ। ਬਾਈ ਨੇ ਤਾਂ ਸਾਰੇ ਪੈਸੇ ਮੇਰੇ ਨਾਂ ਤੇ ਜਮ੍ਹਾਂ ਕਰਾਏ ਨੇ। ਆਪਦਾ ਬੀਮਾ ਹੀ ਕਰਾ ਸਕਦਾ ਸੀ ਉਹ, ਆਪਦੇ ਨਾਂ ਤੇ ਵੀ ਕਿਸ਼ਤ ਕਰਵਾ ਸਕਦਾ ਸੀ। ਐਵੇਂ ਹੀ ਬਾਈ ਨੂੰ ਮਾੜਾ ਚੰਗਾ ਬੋਲਦੇ ਰਹੇ। ਬਾਈ ਨੇ ਜੇ ਲੁੱਕ ਰੱਖਣੀ ਦੀ ਇੱਥੇ ਵੀ ਰੱਖਦਾ।
ਬਹੁਤ ਵੱਡੀ ਗਲਤੀ ਹੋ ਗਈ। ਵਿਚਾਰੇ ਨੇ ਸਾਰਾ ਕੰਮ ਸਾਂਭ ਰੱਖਿਆ ਸੀ। ਬਾਈ ਨੂੰ ਲੈ ਕੇ ਆਉਣੇ ਆ ਘਰੇ, ਲੈ ਕੇ ਆਉਣੇ ਆ ਬਾਈ ਨੂੰ ਘਰੇ। ਬੇਬੇ, ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਪੁੱਤ। ਹਾਂ ਪੁੱਤ।
ਮੈਨੂੰ ਨਾ ਬੈਂਕ 'ਚੋਂ ਫੋਨ ਆਇਆ ਸੀ।
ਅੱਛਾ।
ਉਹ ਕਹਿੰਦੇ ਵੀ ਤੇਰੇ ਨਾਂ ਤੇ 10 ਲੱਖ ਦਾ ਬੀਮਾ ਕਰਾਇਆ ਹੋਇਆ ਤੇਰੇ ਭਾਈ ਨੇ, ਜੱਸੀ ਨੇ। ਮੈਂ ਤਾਂ ਬੇਬੇ ਐਵੇਂ ਉਹਨੂੰ ਗਲਤ ਕਹਿੰਦਾ ਰਿਹਾ ਵਿਚਾਰੇ ਨੂੰ।
ਅੱਛਾ।
ਉਹਦਾ ਜਿੰਨੇ ਕੁ ਪੈਸੇ ਜੋੜਦਾ ਸੀ, ਮੇਰੇ ਨਾਂ ਤੇ ਜੋੜੀ ਜਾਂਦਾ ਸੀ ਜਿਹੜੇ।
ਪਤਾ ਤਾਂ ਮੈਨੂੰ ਵੀ ਸੀਗਾ ਪੁੱਤ ਵੀ ਬੀਮਾ ਕਰਾਇਆ, ਐ ਨਹੀਂ ਪਤਾ ਪੈਸੇ ਤਾਂ ਹੋਰ ਵੀ ਤੇਰੇ ਨਾਂ ਤੇ ਕਰਾਏ ਪਏ ਹੋਣ। ਪਰ ਪਤਾ ਕੀ ਗੱਲ ਹੈ, ਮੈਨੂੰ ਇਹ ਦੋਨੇ ਭੈਣਾਂ ਦਾ ਪਿਆਰ ਜਰਿਆ ਨਹੀਂ ਗਿਆ ਮੈਥੋਂ, ਤੇ ਮੈਂ ਆਪਦੀ ਪ੍ਰਧਾਨਗੀ ਚਾਹੁੰਦੀ ਸੀ।
ਅੱਛਾ ਬੇਬੇ।
ਤੇ ਪੁੱਤ ਇਹ ਤਾਂ ਮੈਂ ਬਹੁਤ ਕਮਲ ਘੋਟਿਆ, ਮੇਰੇ ਪੈਰੋਂ ਸਾਰਾ ਕੰਮ ਵਿਗੜਿਆ ਆਪਣੇ ਘਰ ਦਾ। ਉਹ ਵੀ ਬਾਹਰ ਕੱਢਿਆ ਤਾਂ ਮੇਰੀ ਵਜ੍ਹਾ ਨਾਲ। ਇਹਨਾਂ ਦੀ ਬਥੇਰੀ ਬਣਦੀ ਸੀ, ਉਹ ਨਹੀਂ ਮੈਥੋਂ ਬਰਦਾਸ਼ਤ ਹੋਇਆ। ਤੇ ਪੁੱਤ ਮੈਥੋਂ ਹੋ ਗਈ ਬਹੁਤ ਵੱਡੀ ਗਲਤੀ, ਪਤਾ ਨਹੀਂ ਉਹ ਕਿੱਥੇ ਰੁਲਦਾ ਫਿਰਦਾ ਹੋਣਾ ਜੱਸੀ ਨਾਲੇ ਗੁਰਮੀਤ।
ਫਿਰ ਤਾਂ ਬੇਬੇ ਮੈਂ ਇੱਥੋਂ ਹੀ ਪਾਪ ਕਰਾਤਾ ਨਾਲ।
ਮੈਥੋਂ ਬਹੁਤ ਵੱਡਾ ਹੋਇਆ ਪੁੱਤ, ਤੂੰ ਤਾਂ ਮੇਰੇ ਕਹਿਣ ਤੇ ਕਰਿਆ ਕੰਮ, ਪਰ ਮੈਥੋਂ ਹੋਇਆ ਪਾਪ ਤਾਂ ਬਾਹਲਾ ਵੱਡਾ। ਤੇ ਆਪਾਂ ਮੈਂ ਕਹਿੰਦੀ ਹਾਂ ਪੁੱਤ ਵੀ ਮੈਂ ਗਲਤੀ ਮੰਨ ਲਊ ਤੇ ਆਪਾਂ ਉਹਨਾਂ ਨੂੰ ਜਾ ਕੇ ਲੈ ਆਈਏ, ਤੁਸੀਂ ਦੁਬਾਰੇ ਫੇਰ ਇਕੱਠੇ ਹੋ ਜਾਓ। ਮੈਂ ਤਾਂ ਇਹ ਚਾਹੁੰਦੀ ਹਾਂ ਹੁਣ।
ਹਾਂ ਬੇਬੇ, ਤੇ ਗੱਲ ਪੰਮੀ, ਆਪਾਂ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਕੀ ਹੋ ਗਿਆ ਜੀ? ਹਾਂਜੀ। ਕੀ ਹੋ ਗਿਆ ਜੀ?
ਆਪਾਂ ਬਾਈ ਨੂੰ ਇੰਨਾ, ਭਰਜਾਈ ਨੂੰ ਇੰਨਾ ਮਾੜਾ ਚੰਗਾ ਬੋਲੇ।
ਹੋਰ ਪੁੱਤ?
ਉਹ ਤਾਂ ਵਿਚਾਰੇ ਆਪਾਂ ਕਹਿੰਦੇ ਰਹੇ ਤੁਸੀਂ ਪੈਸੇ ਲੁਕਾਉਂਦੇ, ਉਹ ਤਾਂ ਪੈਸੇ ਆਪਣੇ ਨਾਂ ਤੇ ਜਮ੍ਹਾਂ ਕਰਾਉਂਦੇ ਰਹੇ ਵਿਚਾਰੇ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ ਜੀ?
ਮੈਨੂੰ ਫੋਨ ਆਇਆ ਸੀ, ਮੈਨੂੰ ਸਾਰੀ ਗੱਲ ਦਾ ਪਤਾ ਲੱਗਾ, ਬਾਕੀ ਬੇਬੇ ਨੇ ਦੱਸਿਆ ਵੀ ਮੈਂ ਇੰਨਾ ਕੁਛ ਕਰਦੀ ਰਹੀ।
ਪੁੱਤ ਪਤਾ ਮੈਨੂੰ ਵੀ ਸੀ, ਪਤਾ ਮੈਨੂੰ ਵੀ ਸੀ।
ਫੇਰ ਉਹੀ ਗੱਲ ਕਰਤੀ ਜੀ ਇਹਨੇ ਤਾਂ ਬੇਬੇ ਨੇ, ਨਾਲ ਤਾਂ ਹੁਣ ਪੇਕਿਆਂ ਦੇ ਘਰੇ ਮੂੰਹ ਦਿਖਾਉਣ ਜੋਕਰੀਆਂ ਨਹੀਂ, ਬਥੇਰਾ ਸਮਝਾਇਆ ਉਹਨਾਂ ਨੇ ਵੀ ਤੁਸੀਂ ਨਾ ਕਿਸੇ ਦੀ ਚੱਕ ਜਾਓ, ਸਾਨੂੰ ਕੀ ਪਤਾ ਸੀਗਾ ਵੀ ਚੱਕ ਹੈ ਤੇਰੀ।
ਹਾਂ ਵੇ ਪੁੱਤ, ਦੇਖ ਪੁੱਤ, ਮੈਥੋਂ ਗਲਤੀ ਹੋ ਗਈ, ਮੈਥੋਂ ਨਹੀਂ ਜਰਿਆ ਗਿਆ ਤੁਹਾਡਾ ਪਿਆਰ, ਜਰਿਆ ਨਹੀਂ ਗਿਆ।
ਤੂੰ ਤਾਂ ਬੇਬੇ ਬਹੁਤ ਧੱਕਾ ਕਰਤਾ ਤਾ ਬੇਬੇ ਸਾਡੇ ਨਾਲ।
ਬਹੁਤ ਵੱਡਾ ਪਾਪ ਕੀਤਾ।
ਦੇਖ ਪੁੱਤ, ਮੈਂ ਗਲਤੀ ਮੰਨੂ ਜਾ ਕੇ, ਆਪਾਂ ਸਾਰੇ ਜਾਣੇ ਜਾ ਕੇ ਉਹਨਾਂ ਨੂੰ ਲੈ ਕੇ ਆਓ, ਕਹੋ ਕਿੱਥੇ ਰੋਲਦੇ ਫਿਰ।
ਉਹੇ ਜਿਹੇ ਦਿਨ ਨਹੀਂ ਮਿਲਦੇ ਫਿਰ ਬੇਬੇ ਜਿਹੜੇ ਸਾਡਾ ਇੰਨਾ ਦੋਨੇ ਭੈਣਾਂ ਦਾ ਪਿਆਰ
ਹੁਣ ਆਪਾਂ ਦੇਰੀ ਨਾ ਕਰੋ।
ਮੈਂ
ਆਪਾਂ ਕੋਈ ਨਾ ਗਲਤੀ ਮੰਨ ਲਾਂਗੇ ਬੇਬੇ, ਮੰਨ ਲੂ ਗਲਤੀ।
ਸੀਗਾ।
ਗਲਤੀ ਮੰਨੂ ਪੁੱਤ, ਮੈਂ ਆ, ਇਹ ਦੋਸ਼ ਮੇਰੇ ਸਿਰ ਹੈ, ਮੈਂ ਤੁਹਾਨੂੰ ਪਾੜਿਆ, ਮੈਂ ਹੀ ਲਾਈਆਂ ਉਂਗਲਾਂ।
ਹੁਣ ਆਪਾਂ ਦੇਰੀ ਨਾ ਕਰੋ ਬੇਬੇ ਫਿਰ।
ਮਾਵਾਂ ਪੁੱਤਾਂ ਦੇ ਘਰ ਵਸਾਉਂਦੀਆਂ ਹੁੰਦੀਆਂ ਨੇ ਬੇਬੇ, ਪਾੜਦੀਆਂ ਨਹੀਂ ਹੁੰਦੀਆਂ।
ਸਹੀ ਗੱਲ ਹੈ ਧੀਏ।
ਚਲੋ ਆਪਾਂ ਚੱਲਦੇ ਹਾਂ,
ਚਲੋ ਹੁਣ ਜਿਹੜੀ ਹੋ ਗਈ ਹੋ ਗਈ, ਆਪਾਂ ਉਹਨਾਂ ਨੂੰ ਲੈ ਕੇ ਆਈ।
ਬਾਈ ਹੋਰਾਂ ਨੂੰ ਲੈ ਕੇ ਆਈਏ।
ਹੋਰ ਚੱਲ ਬਸ,
ਦੇਖ ਲਓ ਜੀ, ਮੈਂ ਤਾਂ ਬੇਬੇ ਨੂੰ ਚੰਗੀ ਸਮਝਦੀ ਸੀ।
ਚਲੋ ਕੋਈ ਨਾ,
ਚੱਲ ਜਿਹੜੀ ਗੱਲ ਹੋ ਗਈ ਉਹ ਤੇ ਰੇਤਾ ਪਾਓ, ਆਪਾਂ ਉਹਨਾਂ ਨੂੰ ਲੈ।
ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਗਿਆ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹਾਂ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ।
ਬੇਬੇ ਨੇ ਗਲਤੀ ਮੰਨ ਲਈ, ਆਪਾਂ ਬਾਈ ਹੋਰਾਂ ਨੂੰ ਮਨਾ ਲਾਂਗੇ, ਆ ਜਾ।
ਹਾਂ ਚੱਲ ਲੈ ਕੇ ਆਈਏ ਆਪਾਂ, ਚੱਲ ਧੀਏ, ਜਿਹੜਾ ਕੁਛ ਹੋ ਗਿਆ ਮੈਂ ਗਲਤੀ ਮੰਨੂ।
ਆ ਜਾਓ, ਆ ਜਾਓ। ਜਲਦੀ ਆ ਜਾਓ।
ਆ ਜਾ ਪੁੱਤ, ਆ ਜਾ। ਆਉਣਗੇ, ਮੈਂ ਜਦੋਂ ਤੈਨੂੰ ਕਹਿਤਾ, ਗੁਨਾਹਗਾਰ ਤਾਂ ਮੈਂ ਆ। ਜਿਹੜਾ ਕੁਛ ਕੀਤਾ ਨਾ ਉਹ ਮੈਂ ਕੀਤਾ, ਤੁਹਾਡੇ 'ਚ ਕੋਈ ਗਲਤੀ ਨਹੀਂ, ਗਲਤੀ ਮੈਂ ਮੰਨੂਗਾ।
ਬਾਈ ਜੱਸੀ।
ਹਾਂ ਬਈ ਗੋਰੇ।
ਬਾਈ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ।
ਕਿਵੇਂ ਆ ਗਏ ਤੁਸੀਂ?
ਹੋਰ ਕਿਵੇਂ ਪੁੱਤ?
ਠੀਕ ਹੈ
ਠੀਕ ਹੈ? ਸਤਿ ਸ਼੍ਰੀ ਅਕਾਲ।
ਠੀਕ ਹੈ ਬੇਬੇ ਤੂੰ?
ਸਤਿ ਸ਼੍ਰੀ ਅਕਾਲ।
ਹਾਂ ਪੁੱਤ, ਠੀਕ।
ਠੀਕ ਹੈ ਭੈਣੇ।
ਬਾਈ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ। ਸਾਨੂੰ ਤਾਂ ਅਸੀਂ ਤੁਹਾਡੇ ਤੇ ਐਵੇਂ ਇਲਜ਼ਾਮ ਲਾਉਂਦੇ ਰਹੇ ਤੁਸੀਂ ਪੈਸੇ ਲੁਕਾਉਂਦੇ, ਸਾਨੂੰ ਹੁਣ ਪਤਾ ਲੱਗਿਆ ਤੁਸੀਂ ਤਾਂ ਸਾਡਾ ਕਿੰਨਾ ਕਰਦੇ ਸੀ।
ਪੁੱਤ, ਗਲਤੀ ਇਹਨਾਂ ਤੋਂ ਨਹੀਂ ਹੋਈ, ਮੈਥੋਂ ਹੋਈ ਆ। ਮੈਂ ਆ ਗੁਨਾਹਗਾਰ ਤੁਹਾਡੀ। ਜਿਵੇਂ ਮਰਜ਼ੀ ਮੇਰੇ ਨਾਲ ਤੁਸੀਂ ਕਹਿ ਸਕਦੇ ਹੋ, ਮੈਂ ਗਲਤੀ ਮੰਨਣ ਨੂੰ ਤਿਆਰ ਹਾਂ। ਜਿਹੜਾ ਕੁਝ ਹੋਇਆ ਮੈਥੋਂ ਹੀ ਹੋਇਆ ਹੈਗਾ।
ਨਾ ਨਾ ਬੇਬੇ, ਗਲਤੀ ਕਾਹਦੀ ਹੈ, ਕੋਈ ਨਹੀਂ।
ਬੇਬੇ ਨੇ ਦੱਸਿਆ ਵੀ ਇਹ ਤਾਂ ਇਹਨਾਂ ਹੀ ਦੋਨਾਂ ਦੀ ਜ਼ਿਆਦਾ ਬਣਦੀ ਸੀ, ਉਹਦੇ ਕਰਕੇ ਬੇਬੇ ਨੂੰ ਠੀਕ ਨਹੀਂ ਲੱਗਦਾ ਸੀ। ਬੇਬੇ ਨੇ ਇਹਨਾਂ ਨੂੰ ਲੜਾਉਣ ਦੇ ਚੱਕਰ 'ਚ ਆਪਾਂ ਨੂੰ ਅਲੱਗ ਕਰਤਾ।
ਕੋਈ ਨਹੀਂ ਬੇਬੇ, ਇਹ ਤਾਂ ਘਰਾਂ ਦੀਆਂ ਗੱਲਾਂ ਨੇ ਹਨਾ।
ਪੁੱਤ, ਮੈਥੋਂ ਹੋ ਗਈ, ਮੈਨੂੰ ਮਾਫ ਕਰ ਦੇ।
ਨਹੀਂ ਨਹੀਂ, ਕੋਈ ਬੇਬੇ, ਕੋਈ ਗੱਲ ਨਹੀਂ, ਰੋਣਾ ਨਹੀਂ, ਕੋਈ ਨਹੀਂ।
ਹੋ ਗਿਆ? ਚੱਲ ਫੇਰ ਹੀ ਪਤਾ ਲੱਗਦਾ ਹੁੰਦਾ ਆਪਦੇ ਤੇ ਬਗਾਨਿਆਂ ਦਾ, ਠੀਕ ਹੈ? ਜੇ ਅਸੀਂ ਸਾਡੇ 'ਚ ਪਿਆਰ ਹੁੰਦਾ ਫੇਰ ਕਾਹਨੂੰ ਪਤਾ ਲੱਗਦਾ? ਜੇ ਹੁਣ ਪਤਾ ਲੱਗਿਆ ਇਹਨਾਂ ਨੂੰ, ਸਾਰਾ ਚਾਨਣ ਸਾਹਮਣੇ ਆਇਆ ਹੈ ਨਾ, ਵੀ ਅਸੀਂ ਤਾਂ ਇਹਨਾਂ ਦੇ ਸਿਰ ਇਲਜ਼ਾਮ ਲਾਉਂਦੇ ਸੀ, ਐਂ ਕਰਦੇ ਸੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਪਦੇ ਆਪਦੇ ਹੀ ਹੁੰਦੇ ਨੇਗੇ।
ਮੇਰਾ ਮੂੰਹ ਵੀ ਨੀਵਾਂ ਹੋ ਗਿਆ ਨਾ।
ਕੋਈ ਗੱਲ ਨਹੀਂ ਮਾਂ, ਕੋਈ ਨਾ, ਫਿਰ ਕੀ ਹੋ ਗਿਆ? ਹੋਰ ਬਹਿ ਜਾ ਬਾਈ ਇੱਧਰ।
ਨਾ ਹੁਣ ਤੁਹਾਨੂੰ ਅਸੀਂ ਉਰੇ ਇੱਕ ਮਿੰਟ ਨਹੀਂ ਰਹਿਣ ਦਿੰਦੇ। ਹੁਣ ਚਲੋ।
ਚਲੋ ਪੁੱਤ ਸਾਡੇ ਹਾਂ, ਚੱਲ।
ਆਪਾਂ ਪਾਣੀ ਵੀ ਆਪਣੇ ਘਰੇ ਜਾ ਕੇ ਪੀਵਾਂਗੇ।
ਚੱਕੋ ਆਪਦਾ ਸਮਾਨ।
ਚੱਕੋ ਬੈਗ।
ਵੱਡੀ ਗਲਤੀ ਹੋ ਗਈ ਸਾਡੇ ਤੋਂ।
ਚਲੋ ਚਲੋ। ਆ ਜਾ ਬਈ, ਇਹ ਘਰ ਸੋਡਾ ਸੀ, ਸੋਡਾ ਸੋਡਾ ਹੀ ਰਹੂਗਾ। ਬਸ ਠੀਕ ਹੈ। ਇਹ ਸੁਣੀ ਸੁਣਾਈ ਗੱਲ ਤੇ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਜਿੰਨਾ ਟਾਈਮ ਗੱਲ ਕਲੀਅਰ ਨਾ ਹੋਵੇ, ਓਨਾ ਟਾਈਮ ਉਹ ਗੱਲ ਦਾ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਬਾਅਦ ਚ ਨਹੀਂ ਫਿਰ ਪਛਤਾਉਣਾ ਪੈਂਦਾ।
ਲਾਸਟ ਤੇ ਫੇਰ ਹੀ ਪਤਾ ਲੱਗਦਾ ਵੀ ਆਪਣੇ ਆਪਣੇ ਹੁੰਦੇ ਨੇ, ਬਗਾਨੇ ਬਗਾਨੇ ਹੁੰਦੇ ਨੇਗੇ।
ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਵੀਡੀਓਜ਼ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਅਮਨਦੀਪ ਕੌਰ ਬੋੜਾਵਾਲ, ਪਰਨਪ੍ਰੀਤ, ਸੱਤੂ ਬੱਪੀਆਣਾ, ਗੁਰਪ੍ਰੀਤ ਸਿੰਘ, ਗਗਨਦੀਪ ਕੌਰ, ਸੁਖਵਿੰਦਰ ਬੱਪੀਆਣਾ, ਸੁਮਨਪ੍ਰੀਤ, ਕੁਲਵੰਤ ਸਿੰਘ, ਦਲਜੀਤ ਕੌਰ USA, Avtar Singh, Sarabjit Singh, Aman Phaphure, Gurlal Singh, Amrik Razia, Bobby ਰਾਜਾ, ਸੋਨੀ ਸਿੰਘ, ਹਰਦੇਵ, ਪਿੰਡ ਖਾਈ, ਜ਼ਿਲ੍ਹਾ ਮੋਗਾ, ਰਾਜ ਚੋਟੀਆਂ। ਕਮੈਂਟ ਹੋਰ ਵੀ ਬਹੁਤ ਹੁੰਦੇ ਨੇ, ਇੰਨਾ ਸਾਥੋਂ ਟਾਈਮ ਨਹੀਂ ਹੁੰਦਾ।
ਅੱਜ ਨਾ ਜਲਦੀ ਥੋੜੀ ਕਾਹਲੀ ਸੀ, ਸਾਨੂੰ ਘੱਟ ਲਿਖੇ ਗਏ ਨੇ। ਅਗਲੇ ਭਾਗ ਵਿੱਚ ਸਾਰਿਆਂ ਦੇ ਨਾਂ ਬੋਲਾਂਗੇ, ਜਿਨ੍ਹਾਂ ਦੇ ਨਹੀਂ ਬੋਲੇ ਗਏ ਉਹਨਾਂ ਤੋਂ ਮਾਫੀ ਚਾਹੁੰਦੇ ਆ।